ਲੈ, ਘਰਾੜੇ ਮਾਰਨ ਡਈ ਆ। ਹੈਲੋ।
ਕਿੱਥੇ ਚਲ ਜਾਂਦੇ ਆ? ਦੱਸ ਕੇ ਵੀ ਨਹੀਂ ਗਏ, ਕਿੱਥੇ ਚਲ ਗਏ?
ਮੈਂ ਤਾਂ ਕੁਲਵਿੰਦਰ ਵੱਲ ਚਲ ਗਿਆ। ਉਹ ਠੀਕ ਨਹੀਂ ਸੀ। ਮੈਂ ਕਿਹਾ ਚੱਲ ਪਤਾ ਲੈ ਆਵਾਂ ਮੈਂ ਉਹਦਾ।
ਮੈਂ ਤਾਂ ਲੈ ਆਈ ਸੀ ਉਦੋਂ ਪਤਾ, ਤੇ ਮੈਂ ਕਿਹਾ ਚੱਲ ਤੁਸੀਂ ਵੀ ਜਾਓਗੇ, ਮੈਨੂੰ ਮੁੜ ਕੇ ਪਤਾ ਨਹੀਂ ਲੱਗਾ।
ਉਹ ਮੈਂ ਹੁਣ ਉਧਰ ਗਿਆ ਸੀ ਲਾਗੇ ਉਹਦੇ, ਤੇ ਮੈਂ ਕਿਹਾ ਚੱਲ ਜਾਂਦਿਆਂ ਪਤਾ ਲੈ ਹੀ ਜਾਵਾਂ ਉਹਦਾ।
ਠੀਕ ਵਾ?
ਠੀਕ ਆ ਹੁਣ ਤੇ।
ਪਾਣੀ ਲਿਆਵਾਂ?
ਨਹੀਂ, ਮੈਂ ਚਾਹ ਪੀ ਗਿਆ ਉਧਰੋਂ। ਉਹ ਮੈਨੂੰ ਆਖਣ ਡਈ ਸੀ ਵੀ ਚਾਹ ਪੀਣ ਤੇ ਤੋਂ ਬਗੈਰ ਮੈਂ ਜਾਣ ਨਹੀਂ ਦੇਣਾ। ਮੈਂ ਕਿਹਾ ਨਹੀਂ ਨਹੀਂ, ਮੈਂ ਪੀ ਕੇ ਆਇਆ। ਆਂਦੀ ਨਹੀਂ, ਫਿਰ ਬਣਾ ਲਈ ਉਹਨੇ।
ਡਾਕੀਆ ਆਇਆ ਸੀ।
ਡਾਕੀਆ? ਕਿਉਂ?
ਚਿੱਠੀ ਦੇ ਗਿਆ ਇੱਕ। ਭਲਾ ਵੇਖਿਓ ਉਹਦੇ ਦੀ ਆ ਕੋਈ, ਕੀ ਹਿਸਾਬ ਕਿਤਾਬ ਆ?
ਲਿਆ ਫੜਾ। ਉਹਦੇ ਨੇ ਤੇ ਫੋਨ ਤੇ ਗੱਲ ਕਰ ਲੈਂਦਾ ਵਾ ਤੇ ਉਹਨੇ ਚਿੱਠੀ ਕਰਨ ਨੂੰ ਭੇਜੀ।
ਪਤਾ ਨਹੀਂ, ਮੈਂ ਤੇ ਆ ਫਰਿੱਜ ਤੇ ਰੱਖੀ ਆ।
ਲੈ, ਜਿਹੜੀ ਗੱਲ ਦਾ ਡਰ ਸੀ ਉਹ ਹੋਈ ਕਿ ਨਹੀਂ?
ਹਾਏ ਰੱਬਾ, ਮੈਂ ਤੁਹਾਨੂੰ ਹਰ ਵਾਰੀ ਕਹਿੰਦੀ ਵੀ ਜਦੋਂ ਆਣ ਕੇ ਕੋਈ ਗੱਲ ਕਰਨ ਲੱਗਦੇ ਨਾ, ਉਦੋਂ ਮੇਰਾ ਤਰੋਹ ਕੱਢ ਦਿੰਦੇ। ਕਿਹੜੀ ਗੱਲ ਦਾ ਡਰ ਹੋ ਗਿਆ ਵਾ?
ਬੈਂਕ ਦੀ ਚਿੱਠੀ ਆ।
ਲੱਲਾ।
ਬੈਂਕ ਦੀ। ਉਹਨਾਂ ਨੇ ਵੇਖੀ ਹੁਣ ਕੀ ਪਤਾ ਕੀ ਕਹਿਣਾ ਤੇ ਕੀ ਨਹੀਂ ਕਹਿਣਾ ਇਹਨਾਂ ਨੇ। ਆ ਤੂੰ ਖੋਲੀ ਲੱਗਦੀ।
ਉਹ ਤਾਂ ਮੈਂ ਉਦਾਂ ਹੀ ਵੇਖਣ ਡਈ ਸੀ, ਮੈਂ ਕਿਹਾ ਪਤਾ ਨਹੀਂ ਕੀ ਆ ਵਿੱਚ, ਤੇ ਮੈਂ ਜਦੋਂ ਮੈਨੂੰ ਸਮਝ ਨਹੀਂ ਲੱਗੀ ਕੋ।
ਲੈ।
ਕਿੰਨੀ ਅੰਗਰੇਜ਼ੀ ਲਿਖੀ, ਮੈਨੂੰ ਸਾਡੇ ਵਰਗਿਆਂ ਨੂੰ ਕਿਹੜਾ ਪਤਾ ਲੱਗਦਾ ਕੀ ਆ।
ਉਹ ਵੀ ਲਿਖਿਆ ਤੇ ਹੈਗਾ ਵਾ, ਆਂਦੇ ਵੀ ਇੰਨੀ ਤਰੀਕ ਤੱਕ ਪੈਸੇ ਤਾਰ ਦੋ, ਠੀਕ ਆ, ਨਹੀਂ ਤੇ ਫਿਰ ਨਿਲਾਮੀ ਹੋਊ ਤੁਹਾਡੀ ਜ਼ਮੀਨ ਦੀ।
ਚਲੋ।
ਜਿਹੜਾ ਨੰਬਰ ਵਿੱਚ ਦਿੱਤਾ।
ਤੇ ਉਹਦੀ ਹੋਵੇ ਕਿ ਸਾਡੀ ਕਿਉਂ ਹੋਵੇ?
ਦਵਿੰਦਰ, ਕਰਜ਼ਾ ਤੇ ਸਾਂਝਾ ਹੀ ਲਿਆ ਸੀ ਨਾ।
ਤੇ ਸਾਂਝਾ ਲਿਆ ਤੇ ਉਹਨੇ ਨਹੀਂ ਲਾਹਿਆ? ਆਪਾਂ ਤੇ ਕਦੋਂ ਦੇ ਕਹਿੰਦੇ ਲਾਹੀਏ ਥੋੜਾ ਥੋੜਾ ਕਰਕੇ।
ਤੇ ਨਹੀਂ ਲਾਹੁੰਦਾ ਸੀ ਤੇ ਮੈਂ ਕੀ ਕਰਦਾ ਫਿਰ ਹੁਣ?
ਨਹੀਂ ਕਰਦਾ ਤੇ ਫਿਰ ਉਹਨੂੰ ਦੋ ਚਿੱਠੀ।
ਫੜਾਇਆ ਚਿੱਠੀ।
ਮੈਂ ਕੀ ਫੜਾਵਾਂ ਚਿੱਠੀ ਤੇ ਕੀ ਮੈਂ ਨਾ ਫੜਾਵਾਂ? ਤੁਹਾਨੂੰ ਮੈਂ ਅੱਗੇ ਵੀ ਦੱਸਿਆ ਵੀ ਮੈਂ ਨਹੀਂ ਫੜਾਉਣ ਜਾਣਾ ਚਿੱਠੀ।
ਤੇ ਮੈਂ ਵੀ ਨਹੀਂ ਗਾ ਜਾਣਾ। ਮੈਂ ਇਹਨੂੰ ਤਾਂ ਕੁਛ ਨਹੀਂ ਉਹ ਕਹਿਣਾ, ਤੇ ਮੈਂ ਮਨਜੋਤ ਨੂੰ ਕਹਿ ਆਉਣਾ ਵਾ, ਜਿਹਨੇ ਇਹਦੀ ਪੈਲੀ ਲਈ ਆ ਠੇਕੇ ਤੇ।
ਆਹੋ, ਤੇ ਕਹੋ ਫਿਰ।
ਮੈਂ ਉਹਨੂੰ ਕਹਿ ਦਿੰਦਾ ਵਾ ਵੀ ਕਰਜ਼ਾ ਆਇਆ ਈ, ਉਹ ਜਿਹੜਾ ਹੈਗਾ ਵਾ, ਤੇ ਉਹਨੂੰ ਕਹਿ ਵੀ ਆ ਜਾ, ਲਾਹ ਲਾ ਹੁਣ।
ਘੁੱਟ ਕੇ ਆਖਿਓ, ਮਨਜੋਤ ਨੂੰ ਵੀ ਘੁੱਟ ਕੇ ਆਖਿਓ।
ਉਹਨੂੰ ਮੈਂ ਦੱਸ ਦੇਣਾ ਵੀ ਚਿੱਠੀ 'ਚ ਲਿਖਿਆ ਵਾ ਵੀ ਇਹ ਪੈਲੀ ਦੀ ਨਿਲਾਮੀ ਹੋ ਜਾਣੀ ਆ।
ਹਾਂ।
ਉਹਨੂੰ ਮੈਂ ਦੱਸ ਆਉਣ ਲੱਗਾ।
ਦੱਸ ਆਓ।
ਆਹੋ। ਇਹਨੂੰ ਮੈਂ ਫਿਰ ਕਿਉਂ ਦੱਸਣਾ, ਜਦੋਂ ਕੂੰਦਾ ਹੀ ਨਹੀਂ ਮੇਰੇ ਨਾਲ ਤੇ ਮੈਂ ਉਹਨੂੰ ਦੱਸਣਾ।
ਆਹੋ, ਠੀਕ ਆ ਫਿਰ, ਕਿ ਜਦੋਂ ਇਹ ਸਾਰੀਆਂ ਗੱਲਾਂ ਉਹਨੂੰ ਦੱਸਦਾ ਤੇ ਅਸੀਂ ਵੀ ਉਹਨੂੰ ਦੱਸਣੀਆਂ।
ਆਹੋ, ਠੀਕ ਆ।
ਪਰ ਇੱਕ ਗੱਲ ਵਾ, ਅਸੀਂ ਜੇ ਉਹਨੂੰ ਦੱਸਤੀਆਂ ਗੱਲਾਂ ਮਨਜੋਤ ਨੂੰ ਵੀ ਚਿੱਠੀ ਆਈ ਆ, ਉਹਨੇ ਜਾ ਕੇ ਉਹਨਾਂ ਨੂੰ ਕਹਿਣਾ ਚਿੱਠੀ ਆਈ ਆ, ਤੇ ਅਗਲਿਆਂ ਨੇ ਕਹਿਣਾ ਝੂਠ ਬੋਲਦੇ ਆ, ਚਿੱਠੀ ਆਈ ਹੁੰਦੀ ਤੇ ਸਾਨੂੰ ਪਤਾ ਨਾ ਹੁੰਦਾ। ਤੇ ਮੈਂ ਵਾਕਿਆ ਹੀ ਗੋਪੀ ਨੂੰ ਚਿੱਠੀ ਫੜਾ ਕੇ ਆਉਣੀ ਆ ਤੇ ਆਹ ਲੈ ਫੜ ਭੈਣਾ, ਤੇਰਾ ਮਨੀ ਆਰਡਰ ਆਇਆ ਈ ਓ, ਉਹਨੂੰ ਦੇ ਕੇ ਆਉਣੀ ਆ। ਚਲ ਗਿਆ ਭਲਾ? ਆਹ, ਮੈਂ ਵੀ ਜਾਨੀ ਆ।
ਆਹ ਕਿੱਧਰ ਤੁਰਿਆ ਆਉਂਦਾ? ਇਹਨੂੰ ਕਿੱਧਰ ਰਾਹ ਆ ਗਿਆ ਮੇਰੇ ਘਰ ਦਾ? ਚਲੋ ਵੇਹਨੇ ਆਂ।
ਆ ਜਾ ਭਾ, ਲੰਘ ਆ।
ਹਾਂ ਮਨਜੋਤ, ਕੀ ਹਾਲ ਆ?
ਠੀਕ ਠਾਕ, ਤੁਸੀਂ ਸੁਣਾਓ?
ਠੀਕ ਠਾਕ ਆ।
ਵਧੀਆ ਵਧੀਆ।
ਬੈਠਾ ਬਾਹਰ ਹੈ?
ਆਹੋ, ਮੀਂਹ ਜਿਹਾ ਪੈ ਕੇ ਹਟਿਆ ਸੀ।
ਆਹ, ਮੀਂਹ ਪਿਆ ਤੇ ਹੁਣ ਧੁੱਪ ਲੱਗ ਗਈ ਆ।
ਆਹੋ, ਕਿਦਾਂ ਬੱਦਲ ਸਾਫ਼ ਹੋਇਆ ਵੇਖੋ। ਹੋਰ ਸੁਣਾਓ?
ਬਹੁਤ ਵਧੀਆ, ਠੀਕ ਠਾਕ ਆ। ਮੈਂ ਤੇ ਆਇਆ ਸੀ ਤੇਰੇ ਵੱਲ।
ਮੇਰੇ ਵੱਲ ਕੀ ਕੰਮ ਪੈ ਗਿਆ?
ਕੰਮ ਇਹ ਪਿਆ ਵੀ ਡਾਕੀਆ ਕੇ ਚਿੱਠੀ ਦੇ ਗਿਆ ਬੈਂਕ ਦੀ।
ਚਿੱਠੀ?
ਆਹ।
ਉਹ ਕਾਹਦੀ?
ਉਹ ਉਹਨਾਂ ਨੇ, ਮੈਂ ਵੇਖਿਆ ਪੜ੍ਹ ਕੇ ਤੇ ਮੈਂ ਮੋਟਾ ਮੋਟਾ ਹੀ ਪੜ੍ਹਿਆ ਵਾ।
ਹਾਂ ਹਾਂ।
ਤੇ ਉਹਨਾਂ ਨੇ ਆਖਿਆ ਵੀ ਜਾਂ ਤੇ ਉਹ ਜਿਹੜਾ ਪੈਸੇ ਲਏ ਆ ਉਹ ਵਿਆਜ ਸਮੇਤ ਹੀ ਸਾਡੇ ਇੰਨੀ ਤਰੀਕ ਤੱਕ ਮੋੜ ਦਿਓ।
ਹਾਂ ਹਾਂ।
ਨਹੀਂ ਤੇ ਨਿਲਾਮੀ ਹੋਊਗੀ ਪੈਲੀ ਦੀ।
ਤੇ ਤੁਸੀਂ ਕੋਈ ਕਿਸ਼ਤ ਵੀ ਨਹੀਂ ਤਾਰੀ?
ਮੈਂ ਕਿਹਾ ਇਹ ਮੇਰਾ ਸਾਥ ਦਿੰਦਾ ਤੇ ਮੈਂ ਫੇਰ ਹੀ ਤਾਰਦਾ। ਉਹ ਚੁੱਪ ਕਰਕੇ ਬੈਠਾ, ਮੈਂ ਪੈਸੇ ਤਾਰੀ ਜਾਵਾਂ। ਤੇ ਮੈਨੂੰ ਕਿਸੇ ਕੁੱਤੇ ਨੇ ਵੱਢਿਆ ਵਾ ਵੀ ਮੈਂ ਇਕੱਲਾ ਹੀ ਤਾਰੀ ਜਾਵਾਂ? ਤੇਰਾ ਹੁਣ ਯਾਰ ਵਾ, ਉਹਨੂੰ ਕਹਿ ਵੀ ਤੁਹਾਡੇ ਘਰ ਚਿੱਠੀ ਆ ਗਈ ਓ ਤੇ ਪੈਸੇ ਕਰਜ਼ਾ ਦੋਵੇਂ ਜਾਣੇ ਲਾਹ ਲਓ ਇਕੱਠੇ।
ਯਾਰ ਤੇ ਮੇਰਾ ਹੈਗਾ ਵਾ, ਪਰ ਕੋਈ ਨਾ ਕੋਈ ਕਿਸ਼ਤ ਤਾਰਨੀ ਸੀ ਕਿ ਤੁਸੀਂ।
ਧਿਆਨ ਹੀ ਨਹੀਂ ਦਿੱਤਾ, ਮੈਂ ਕਿੱਥੋਂ ਤਾਰ ਦੇਣਾ? ਮੈਂ ਤੇ ਖਾਦਾਂ ਪੱਠਾ ਹੀ ਪਾਉਂਦਾ ਰਹਿ ਗਿਆ। ਤੇ ਜਿੰਨਾ ਕੁ ਮੇਰੇ ਕੋਲ ਹੁੰਦੇ ਸੀ, ਮੈਂ ਓਨੇ ਕੁ ਵਿਆਜ ਲਾਈ ਜਾਂਦਾ ਸੀ।
ਹਾਂ।
ਤੇ ਉਹ ਮੇਰੇ ਕੋਲ ਵਿਆਜ ਹੀ ਪੂਰਾ ਨਹੀਂ ਤਰਿਆ ਬੈਂਕ ਦਾ, ਉਹ ਦੂਣੇ ਤੋਂ ਫੇਰ ਚੜ੍ਹ ਜਾਂਦਾ ਵਾ। ਤੇ ਮੈਂ ਕੀ ਇਕੱਲੇ ਨੇ ਮੈਂ ਕੀ ਕਰ ਲੈਣਾ ਸੀ?
ਤੁਸੀਂ ਚੁੱਕੇ ਵੀ ਵਾਹਵਾ ਨਾ ਤੁਸੀਂ ਸੱਤਿਆ ਮੈਲ।
ਉਹ ਹੈ ਉਹ ਮੱਲ ਸੱਤ ਲਏ ਆ ਪਹਿਲੋਂ ਤੇ ਹੁਣ ਪਛਤਾਉਂਦੇ ਆ।
ਹਾਂ।
ਤੇ ਹੁਣ ਕਰੀਏ ਕੀ ਤੇ ਕਰੀਏ ਕੀ? ਤੇ ਉਹ ਤੇ ਮੇਰੇ ਨਾਲ ਸਿੱਧੇ ਮੂੰਹ ਕੂੰਦਾ ਨਹੀਂਗਾ, ਕਹਿਣ ਨੂੰ ਤੇ ਮੈਂ ਉਹਨੂੰ ਕਹਿ ਦਿੰਦਾ, ਉਹ ਤੇ ਮੇਰੇ ਨਾਲ ਕੂਇਆ ਹੀ ਨਹੀਂ ਉਹਨੇ ਮੈਨੂੰ ਕਦੀ।
ਨਹੀਂ, ਤੁਸੀਂ ਉਦੋਂ ਨਹੀਂ ਸੋਚਿਆ ਕਿ ਪੈਸੇ ਲਏ ਤੇ ਦੇਣੇ ਵੀ ਪੈਣੇ ਆ, ਐਡਾ ਘਰ ਪਾ ਲਿਆ, ਕੋਈ ਕੰਮ ਕੁਮ ਖੋਲ ਦੇ।
ਉਦੋਂ ਤੇ ਇਹ ਆਖੀ ਜਾਂਦਾ ਵੀ ਗੱਲ ਹੀ ਕੋਈ ਨਹੀਂ, ਇੱਥੇ ਬਣਾਉਣੀ ਆ, ਆਹ ਮਾਡਲਿੰਗ ਕਰਨੀ ਆ, ਉਹ ਐਂ ਕਰਨਾ, ਨਕਸ਼ਾ ਆਪੇ ਦੱਸੀ ਜਾਂਦਾ ਮਿਸਤਰੀਆਂ ਨੂੰ।
ਹਾਂ।
ਤੇ ਵੀ ਜਿਸ ਤਰ੍ਹਾਂ ਬਹੁਤ ਮਗਰ ਨਾ ਵੀ ਟੋਕਰੇ ਭਰੇ ਪੈਸਿਆਂ ਨਾਲ, ਤੇ ਹੁਣ ਲਾਹੁਣ ਵਾਰੀ ਵੇਖ ਮੂੰਹ ਵੱਟ ਲਿਆ। ਇਹਨੇ ਧਿਆਨ ਹੀ ਨਹੀਂ ਕੀਤਾ ਵੀ ਅਸੀਂ ਵੀ ਪੈਸੇ ਲਏ ਆ ਬੈਂਕ ਕੋਲੋਂ ਤੇ ਅਸੀਂ ਲਾਹੁਣੇ ਆ।
ਕੋਈ ਦਿੱਤਾ ਟਾਈਮ ਟੂਮ ਨਾ?
ਪਤਾ ਨਹੀਂ ਕਿੰਨੀ ਤਰੀਕ ਜੀ ਲਿਖੀ ਆ ਉੱਤੇ, ਉੱਥੇ ਉਹਦੇ ਉੱਤੇ ਚਿੱਠੀ ਜੀ ਤੇ।
ਹਾਂ ਹਾਂ।
ਤੇ ਉਹ ਆਂਹਦੇ ਵੀ ਨਿਲਾਮੀ ਕਰ ਦੇਣੀ ਪੈਲੀ ਦੀ। ਕਰ ਸਕਦੇ ਆ?
ਤੇ ਕਰ ਹੀ ਸਕਦੇ ਜੇ ਉਤਾਰਿਆ ਤੁਸੀਂ ਤੇ।
ਤਾਰਿਆ ਨਹੀਂ। ਆਹੋ, ਮੈਂ ਵਿਆਜ ਹੀ ਇਕੱਲਾ ਤਾਰਦਾ ਨਾ, ਪੈਸਾ ਤੇ ਉਤਰਾ ਵੀ ਨਹੀਂ ਦਿੱਤਾ ਗਿਆ ਕੋਈ।
ਨਹੀਂ, ਵਿਆਜ ਨੂੰ ਵਿਆਜ ਪੈ ਜਾਂਦਾ।
ਵਿਆਜ ਨੂੰ ਵਿਆਜ ਪਈ ਜਾਂਦਾ ਨਾ। ਆਹ ਗੱਲ ਹੋਈ, ਜਿੰਨੇ ਕੁ ਮੇਰੇ ਕੋਲ ਹੁੰਦੇ ਸੀ ਮੈਂ ਭਰਾਵਾ ਦੇ ਦਿੰਦਾ। ਮੈਂ ਕੀ ਕਰਨਾ, ਮੈਂ ਘਰ ਵੀ ਚਲਾਉਣਾ, ਮੈਂ ਸੌਦਾ ਪੱਤਾ ਵੀ ਲਿਆਉਣਾ ਸੀ।
ਆਹੋ, ਉਹ ਤਾਂ ਹੈ ਹੀ ਆ।
ਤੇ ਇਹ ਆ ਵੀ ਚੱਲ।
ਤੇ ਤੁਹਾਡੇ ਨਹੀਂ ਮੁੰਡਾ ਬੋਲਦਾ?
ਕੂੰਦਾ ਹੀ ਨਹੀਂ ਮੇਰੇ ਨਾਲ ਤੇ। ਜੇ ਮੇਰੇ ਨਾਲ ਕੂੰਦਾ ਹੋਵੇ ਤਾਂ ਮੈਂ ਉਹਨੂੰ ਨਾ ਸੁਣਾ ਦਿੰਦਾ।
ਕੋਈ ਨਾ, ਮੈਂ ਕਹਿ ਦੂੰਗਾ।
ਉਹ ਧਿਆਨ ਹੀ ਨਹੀਂ ਕਰਦਾ ਮੇਰੇ ਵੱਲ। ਮੈਂ ਉਹਨੂੰ ਕਿਹੜਾ ਮਾੜਾ ਆਖਿਆ ਕੋਈ, ਨਾ ਹੀ ਚੰਗੀ ਆਖੀ ਨਾ ਮਾੜੀ ਆਖੀ। ਇਹ ਆ ਵੀ ਸਿਰਫ ਅੱਡ ਹੋ ਗਏ, ਵੱਖਰੇ ਹੋ ਗਏ, ਤਾਂ ਕੀ ਹੋ ਗਿਆ?
ਚੱਲ ਸੁਣਾ ਦੇ ਦੂੰਗਾ ਭਰਾ।
ਹਾਂ, ਤੇ ਪੈਲੀ ਜਿਹੜੀ ਆ ਉਹ ਉਹਨੇ ਤੈਨੂੰ ਦੇ ਦਿੱਤੀ ਠੇਕੇ ਤੇ।
ਆਹੋ, ਇਹ ਗੱਲ ਹੈਗੀ ਆ।
ਕੋਈ ਗੱਲ ਨਹੀਂ, ਤੂੰ ਵੀ, ਮੈਂ ਵੀ ਪੈਸੇ ਦੇਣੇ ਸੀ, ਤੂੰ ਵੀ ਪੈਸੇ ਦੇ ਕੇ ਲੈ ਲਈ।
ਆਹੋ, ਮੈਂ ਕਿਹੜਾ ਫ੍ਰੀ ਵਾਹੁਣ ਡਿਆ ਵਾਂ।
ਉੱਥੇ ਤੂੰ ਕਿਹੜੀ ਫ੍ਰੀ ਖਰੀਦੀ ਆ? ਫ੍ਰੀ ਤੇ ਨਹੀਂ ਵਾਹੁਣ ਡਿਆ, ਠੇਕਾ ਦਿੱਤਾ ਤੂੰ ਵੀ। ਮੈਂ ਤੇਰੇ ਤੇ ਕੋਈ ਗੁੱਸਾ ਥੋੜੀ ਆ।
ਆਹੋ, ਉਹ ਫਸਲ ਤੇ ਹੁੰਦੀ ਜੂਆ ਹੀ।
ਤੇ ਮੈਂ ਤਾਂ ਹੀ ਤੈਨੂੰ ਆ ਜੂਆ ਹੀ ਆ ਕੇ। ਅਸੀਂ ਤੇ ਕਰਨ ਡਏ ਆ, ਸਾਨੂੰ ਤਾਂ ਪਤਾ ਹੀ ਆ।
ਤੇ ਹੋਰ।
ਤੇ ਇਹ ਆ ਵੀ ਮੈਂ ਤੇਰੇ ਵੱਲ ਆ ਗਿਆ ਤਾਂ ਕਰਕੇ ਮੈਂ ਕਿਹਾ ਵੀ ਚੱਲ ਤੇਰੇ ਨਾਲ ਕੂੰਦਾ ਬੋਲਦਾ ਵਾ ਤੇ ਤੇਰੀ ਗੱਲ ਉਹਨੇ ਮੰਨਣੀ ਆ।
ਕੋਈ ਨਾ, ਮੰਨਣੀ ਤੇ ਮੇਰੀ ਕੀ ਮੰਨਣੀ ਉਹਨੇ, ਕਰਨੀ ਤਾਂ ਉਹਨੇ ਆਪਣੀ ਮਰਜ਼ੀ ਆ।
ਨਹੀਂ, ਕਰਨੀ ਤੇ ਮਰਜ਼ੀ ਆ, ਪਰ ਫੇਰ ਵੀ ਉਹਨੂੰ ਆਖੀਂ ਵੀ ਤੁਹਾਡੀ ਪੈਲੀ ਨਿਲਾਮ ਹੋ ਜਾਣੀ ਆ, ਤੁਸੀਂ ਅੱਧਾ ਅੱਧਾ ਲਾ ਲਓ। ਫਿਰ ਕਿੱਲਾ ਵਿੱਚੋਂ ਜਾਂਦਾ ਰਹਿਣਾ, ਫਾਇਦਾ ਕੋਈ ਨਹੀਂ ਹੋਣਾ। ਜਿਹੜੇ ਨੰਬਰ ਦਿੱਤਾ ਜਿਹੜੇ ਕਿੱਲੇ ਦਾ, ਅਗਲਿਆਂ ਨੇ ਉਹਨਾਂ ਨੇ ਉਹ ਕਿੱਲੇ ਦੀ ਨਿਲਾਮੀ ਕਰ ਦੇਣੀ ਆ।
ਆਹੋ, ਉਹ ਤੇ ਕਰਨੀ ਕਰਨੀ ਆ।
ਹਨਾ?
ਤੇ ਉਹਦਾ ਮਿਲਣਾ ਵੀ ਕੱਖ ਨਹੀਂ, ਜਾਣੀ ਵੀ ਸਰਕਾਰੀ ਰੇਟ ਤੇ ਹੀ ਆ।
ਸਰਕਾਰੀ ਰੇਟ ਤੇ ਹੀ ਜਾਣੀ ਆਗੇ।
ਆਹੋ।
ਉਹ ਤਾਂ ਅਗਲਿਆਂ ਨੇ ਕਹਿਣਾ ਵੀ ਜੋ ਸਾਡਾ ਬਣਦਾ ਉਹ ਸਾਨੂੰ ਦੇ ਦਿਓ, ਤੇ ਨਿਲਾਮੀ ਹੋ ਜਾਣੀ ਪੈਲੀ ਤੇ ਨਾਲੇ ਪਿੰਡ 'ਚ ਬੇਇੱਜ਼ਤੀ ਹੋਣੀ ਸਾਡੀ।
ਉਹ ਤੇ ਪਿੰਡ 'ਚ ਕਾਹਦੀ, ਰਿਸ਼ਤੇਦਾਰ 'ਚ ਹੋਣੀ ਆ ਤੇ।
ਹੈਂ? ਸਾਰੇ ਹੀ ਗੇ।
ਥੂ ਥੂ ਕਰਨੀ ਲੋਕਾਂ ਨੇ ਕਿ ਕੋਠੀ ਪਾ ਲਈ ਆ ਤੇ ਮੁੜ ਕੇ ਤਰਿਆ ਨਹੀਂ ਇਹਨਾਂ ਕੋਲ।
ਉਹ ਗੱਲ।
ਕੋਈ ਨਹੀਂ, ਸੁਨਾਹ ਤੁਹਾਡਾ ਦੇ ਦੂੰ ਮੈਂ।
ਆ ਦੇ ਦੇ ਦੀਂ ਫਿਰ।
ਆ ਮੰਨਣੀ ਤੇ ਕਰਨੀ ਤੇ ਉਹਨੇ ਆਪਣੀ ਮਰਜ਼ੀ ਆ, ਸੁਨਾਹ ਤੁਹਾਡਾ ਮੈਂ ਦੇ ਦੂੰਗਾ।
ਮੈਂ ਤੇ ਉਹ ਚਿੱਠੀ ਜਿਹੀ ਵੇਖੀ, ਮੈਨੂੰ ਤਾਂ ਫਿਕਰ ਹੀ ਪੈ ਗਿਆ ਉਦੋਂ ਦਾ ਹੀ। ਮੇਰਾ ਤਾਂ ਲੱਤਾਂ ਹੀ ਕੰਬਣ ਡੈ ਪਈਆਂ।
ਹਾਂ।
ਤੇ ਚਿੰਤਾ ਫਿਕਰ ਤੈਨੂੰ ਪਤਾ ਹੁੰਦਾ ਹੀ ਆ ਜਦੋਂ ਕਿਸੇ ਦੇ ਪੈਸੇ ਦੇਣੇ ਹੋਣ ਨਾ।
ਇਹ ਭਾ ਲੈਣਾ ਸੌਖਾ, ਦੇਣਾ ਬੜਾ ਔਖਾ ਵਾ।
ਬਹੁਤ ਔਖਾ। ਮੈਂ ਤੇ ਕੰਨਾਂ ਨੂੰ ਹੱਥ ਲਾਉਣਾ ਭਰਾ, ਮੁੜ ਕੇ ਨਹੀਂ ਕਿਤੇ ਆਪਾਂ ਲਵਾਂਗੇ ਨਾ।
ਨਾਲੇ ਵਿਆਜੀ ਪੈਸਾ।
ਵਿਆਜੀ ਪੈਸਾ ਨਾ ਲਵੇ ਬੰਦਾ। ਇਹ ਆ ਵੀ ਅੱਧੀ ਰੋਟੀ ਖਾ ਲਓ ਤੇ ਪੈਸਾ ਵਿਆਜੀ ਨਾ ਲਓ।
ਤੇ ਹੋਰ।
ਹੈਂ, ਇਹ ਲਾਹੁਣੇ ਬੜੇ ਔਖੇ ਆ। ਤੇ ਜਿਹੜੇ ਭੈਣ ਭਰਾਵਾਂ ਕੋਲ ਫੜੇ ਸੀ, ਉਹ ਤੇ ਚਲੋ ਮੈਂ ਫਸਲ ਤੋਂ ਕੁਛ ਦਈ ਗਿਆ ਵਾਂ, ਉਹ ਤੇ ਦਿੱਤੇ ਗਏ ਆ, ਇਹ ਰਹਿ ਗਿਆ ਸੀ ਬੈਂਕ ਦਾ।
ਚਲੋ ਕੋਈ ਨਹੀਂ।
ਹਾਂ।
ਦੇਣਾ ਮੈਂ ਸੁਨਾਹ।
ਆਹ ਦੇ ਦੀਂ। ਚੰਗਾ ਫਿਰ।
ਠੀਕ ਹੈ। ਵੇਖ ਕਿੱਦਾਂ ਝੂਠ ਬੋਲਣ ਡਿਆ ਈ, ਮੈਂ ਵਿਆਜ ਤਾਰਦਾ ਰਿਹਾ। ਜੇ ਵਿਆਜ ਤਾਰਦਾ ਹੁੰਦਾ ਤਾਂ ਉਹ ਘਰ ਆਉਂਦੇ? ਕੋਈ ਨਾ, ਦਿੰਦਾ ਮਾੜਾ ਮੋਟਾ ਸੁਨਾਹ। ਤੇ ਪੈਸੇ ਤੇ ਮੈਂ ਐਸੇ ਗੱਲ ਹੀ ਇਕੱਠੇ ਕਰਨ ਡਿਆ ਕਿ ਤੁਹਾਡੀ ਪੈਲੀ ਲੈਣ ਵਾਸਤੇ। ਨਿਲਾਮੀ ਹੋਊ ਤੇ ਫੇਰ ਹੀ ਪੈਲੀ ਲਊਂਗਾ।
ਕੱਪੜੇ ਤੇ ਜੋੜੇ ਚੱਲੀ ਆ। ਮੇਰਾ ਤਾਂ ਨਾ ਸਾਰਾ ਦਿਨ ਕੰਮ ਨਹੀਂ ਮੁੱਕਦਾ, ਤੇ ਜਦੋਂ ਆਉਣਾ ਵਾ ਉਦੋਂ ਕਹਿ ਦੇਣਾ, "ਤੂੰ ਕੀ ਕਰਦੀ ਰਹੀ ਆਂ, ਤੂੰ ਕੀ ਕਰਦੀ ਰਹੀ ਆਂ?" ਮੈਨੂੰ ਤਾਂ ਵਿਹਲੇ ਹੀ ਸਮਝਿਆ ਹੁੰਦਾ ਵਾ।
ਕੱਪੜੇ ਜੋੜੀ ਜਾਂਦੀ ਆ?
ਹਾਂਜੀ ਦੀਦੀ, ਬਹਿ ਜਾਓ।
ਬਹਿ ਹੀ ਜਾਣਾ ਵਾ ਕਿ ਅੱਗੇ ਤੇ ਕਿਸੇ ਨੂੰ ਕੋਈ ਕਹਿੰਦਾ ਹੁੰਦਾ ਸੀ ਘਰ ਆਏ ਨੂੰ ਵੀ ਬਹਿ ਜਾਓ ਤੇ ਫੇਰ ਬਹੀਦਾ ਸੀ। ਹੁਣ ਤੇ ਪਹਿਲਾਂ ਹੀ ਥੱਕੇ ਆਈਦਾ ਤੇ ਆਉਂਦਿਆਂ ਆਪੇ ਹੀ ਬਹਿ ਜਾਈਦਾ। ਹੁਣ ਤੇ ਰਿਵਾਜ ਹੀ ਨਹੀਂ ਰਹਿ ਗਿਆ ਬਹਿ ਜਾਓ ਬੂਝੋ ਕਹਿਣ ਦਾ।
ਆਹ ਇਹ ਤੇ ਗੱਲ ਹੈਗੀ ਆ।
ਜੋੜੇ ਗਏ ਆ?
ਹਾਂਜੀ।
ਮੈਂ ਗਿਫਟ ਲਿਆਈ ਤੇਰੇ ਵਾਸਤੇ ਇੱਕ।
ਗਿਫਟ ਕਿਹੜਾ?
ਹਾਂ, ਆ ਲਓ।
ਇਹ ਕੀ ਆ?
ਚਿੱਠੀ ਆਈ ਕਰਜ਼ੇ ਵਾਲੀ।
ਅੱਛਾ।
ਤੇ ਗੁਰਸਾਹਿਬ ਤੇ ਨਾਰਾਜ਼ ਹੋਣ ਡਿਆ ਸੀ ਬਹੁਤ ਜ਼ਿਆਦਾ।
ਹਾਂ।
ਤੇ ਮੈਂ ਹੁਣ ਮੈਨੂੰ ਕੀ ਆਨਾ ਵਾ ਤੂੰ, ਆਖਿਰ ਤੇਰਾ ਭਰਾ ਨਹੀਂ ਤੇਰੇ ਲੱਗਦਾ, ਤੇ ਮੈਂ ਕੀ ਕਰਾਂ? ਮੈਂ ਕਿਹਾ ਦੇ ਆਓ ਜਾ ਕੇ ਉਹਨਾਂ ਦੇ ਘਰ। ਕਹਿੰਦਾ ਜਾ ਦੇ ਆ ਜਾ ਕੇ।
ਨਹੀਂ ਤੇ ਤੁਸੀਂ ਆਪਦੇ ਘਰ ਰੱਖ ਲੈਂਦੇ ਤੇ ਮੈਨੂੰ ਫੜਾਉਣ ਦਾ ਕੀ ਸੀਗਾ?
ਹਾਏ ਆਪਣੇ ਘਰ ਮੈਂ ਰੱਖ ਕੇ ਇਹਨੂੰ ਕੀ ਕਰਨਾ ਸੀ? ਤੇਰੀ ਵੀ ਨਾਲ ਹੀ ਅੱਧ ਦੀ ਮਾਲਕ ਵਾਂ ਤੂੰ ਵੀ ਹਰ ਇੱਕ ਚੀਜ਼ ਦੀ। ਜੇ ਪੈਲੀਆਂ ਦੀ ਅੱਧ ਦੀ ਮਾਲਕ ਵਾਂ ਤੇ ਕਰਜ਼ੇ ਦੀ ਵੀ ਤੂੰ ਅੱਧ ਦੀ ਭਿਆਲ ਵਾਂ।
ਉਹ ਤਾਂ ਚੱਲ ਦੀਦੀ ਮੈਨੂੰ ਪਤਾ ਹੀ ਆ, ਤੇ ਤੁਸੀਂ ਓਦਾਂ ਇਹਨੂੰ ਸੁਨੇਹਾ ਦੇ ਦਿੰਦੇ।
ਸੁਨੇਹਾ ਕੀ ਦੇਣਾ ਵਾ? ਉਹ ਆਂਦਾ ਮੇਰੇ ਨਾਲ ਕੂੰਦਾ ਨਹੀਂ, ਸਿੱਧੇ ਮੂੰਹ ਮੇਰੇ ਵੱਲ ਵੇਖ ਕੇ ਪਰਾਂ ਨੂੰ ਮੂੰਹ ਕਰਕੇ ਲੰਘ ਜਾਂਦਾ ਵਾ, ਤੇ ਗੱਲ ਕਿਹਦੇ ਨਾਲ ਕਰਨੀ ਆ? ਮੈਂ ਲਿਆ ਫੜਾ ਫਿਰ। ਉਹ ਤੇ ਚਲ ਗਿਆ ਆਂਦਾ ਬਾਹਰ ਨੂੰ, ਅਸੀਂ ਮੈਂ ਜਾਨਾ ਵਾ ਕਿਸੇ ਵੱਲ ਕਰਦਾ ਗੱਲ, ਤੇ ਮੈਂ ਤਾਂ ਉੱਤੋਂ ਚੋਰੀ ਨਿਕਲ ਆਈ ਆ ਵੀ ਲਿਆ ਮੈਂ ਫੜਾ ਕੇ ਆਵਾਂ। ਮੁੜ ਕੇ ਜੋ ਆਖੜਾ ਕਿੱਥੇ ਚਿੱਠੀ, ਸਾਨੂੰ ਕੀ ਪਤਾ ਕਦੋਂ ਆਈ ਆ, ਇਹ ਝੂਠ ਬੋਲਦੇ ਆ। ਮੈਂ ਕਿਹਾ ਮੈਂ ਸੱਚ ਕਰ ਆਵਾਂ ਇੱਕ ਵਾਰ ਵੀ ਸੱਚਾਈ ਸਾਹਮਣੇ ਆ ਜੇ।
ਨਹੀਂ ਝੂਠ ਕਾਹਤੋਂ ਬੋਲਣਾ, ਜੇ ਹੁਣ ਕਰਜ਼ਾ ਲਿਆ ਵਾ ਉਹ ਤਾਰਿਆ ਨਹੀਂ ਆ ਤੇ ਚਿੱਠੀਆਂ ਤੇ ਆਉਣੀਆਂ ਹੀ ਆਉਣੀਆਂ।
ਉਹ ਤੇ ਆਉਣੀਆਂ ਹੀ ਆਉਣੀਆਂ,
ਉਹ ਤੇ ਆਉਣੀਆਂ ਆਉਣੀਆਂ, ਮੈਂ ਤਾਂ ਅੱਗੇ ਕਹਿੰਦੀ ਵੀ ਉਹ ਤੇ ਆਉਣੀਆਂ ਵਾ।
ਪਰ ਅਸੀਂ ਡਰਦੇ ਸੀ ਨਾ ਇਹ ਗੱਲ ਤੋਂ ਵੀ ਆਹ ਕੰਮ ਸਾਡੇ ਘਰ ਨਾ ਹੋਵੇ। ਉਦਾਂ ਵੀ ਤਾਰਨਾ ਸੀ, ਐਦਾਂ ਵੀ ਤਾਰਨਾ ਵਾ। ਪਹਿਲਾਂ ਤਾਂ ਸਿੱਧੇ ਕੰਨ ਫੜ ਕੇ ਤਾਰਨਾ ਨਾ, ਹੁਣ ਲੱਤਾਂ ਚੋਂ ਦੀ ਫੜ ਕੇ ਕੰਨ ਫੇਰ ਤਾਰਨਾ। ਨਾਲੇ ਲੋਕਾਂ ਕੋ ਗੱਲਾਂ ਕਰਾਉਣੀਆਂ ਵੀ ਇਹਨਾਂ ਦੇ ਘਰ ਕਰਜ਼ੇ ਦੀ ਚਿੱਠੀ ਆਈ ਆ, ਵੱਡੇ ਬਣੇ ਫਿਰਦੇ ਆ ਡੀਲਰ, ਤੇ ਕਿਸੇ ਦਾ ਮੁੰਡਾ ਆਖਣਾ ਬਾਹਰ ਗਿਆ।
ਉਹ ਤੇ ਹੈ, ਲੋਕਾਂ ਨੇ ਗੱਲਾਂ ਕਰਨੀਆਂ, ਜਦੋਂ ਹੁਣ ਕਿਸੇ ਨੇ ਸੁਰ ਪਤਾ ਨਹੀਂ ਫੜਾਉਣਾ ਤੇ ਫਿਰ ਇਦਾਂ ਹੀ ਹੋਣੀ।
ਬਹੁਤ ਸ਼ਰਮ ਆਈ ਇਹ ਗੱਲ ਦੀ, ਬਹੁਤ ਜ਼ਿਆਦੀ। ਜੇ ਕੋਈ ਹੋਰ ਵੀ ਸੁਣੂ ਤਾਂ ਕੀ ਆਖੂਗਾ ਸਾਨੂੰ ਉਸ ਤਰ੍ਹਾਂ। ਤੇ ਇਹਨੂੰ ਜੋਧੇ ਨੂੰ ਮਾਸਾ ਨਹੀਂ ਸਮਝ ਲੱਗਦੀ, ਕਦੀ ਉਹਨੇ ਘਰ ਆਣ ਕੇ ਕੀਤੀ ਨੀ ਗੱਲ ਵੀ ਆਪਾਂ ਲਾਹ ਦਈਏ ਕਰਜ਼ਾ।
ਮੈਂ ਤੇ ਜਦੋਂ ਦੀਦੀ ਕਹਿੰਦੀ ਕਹਿ ਦਿੰਦੇ ਮਾਫ ਹੋ ਜਾਣਾ, ਮਾਫ ਹੋ ਜਾਣਾ, ਮੈਂ ਕੀ ਕਰਾਂ? ਜਾਂ ਤੇ ਇਹ ਆ ਭਾਜੀ ਉਹਨਾਂ ਗੱਲ ਕਰਨ, ਬਹਿ ਕੇ ਗੱਲ ਹੋ ਜਾਵੇ ਤੇ ਆਪੇ ਕਿਤੇ ਮਸਲੇ ਦਾ ਹੱਲ ਹੋ ਜਾਵੇ। ਏਦਾਂ ਕਿਸੇ ਨੂੰ ਕਹਿਣ ਦਾ ਕੀ ਫਾਇਦਾ ਵਾ?
ਨਹੀਂ ਮਾਫ ਹੋ ਜਾਣਾ ਇਹਨੂੰ ਪਤਾ ਵਾ, ਇਹ ਤਾਂ ਉੱਥੇ ਲੱਗਾ ਵਾ ਬੈਂਕ ਦੇ ਵਿੱਚ ਵੀ ਇਹ ਸਾਰੀ ਗੱਲਬਾਤ ਜਾਣਦਾ ਵੀ ਮਾਫ ਹੋ ਜਾਣਾ ਵਾ।
ਕੀ ਪਤਾ ਇਹਨੂੰ ਕੌਣ ਕਹੀ ਜਾਂਦਾ ਵਾ ਵੀ ਮਾਫ ਹੋ ਜਾਣਾ ਵਾ। ਏਦਾਂ ਥੋੜੀ ਮਾਫ ਹੁੰਦਾ, ਉਹ ਕਦੀ ਹੁੰਦਾ ਵਾ ਕਿ ਕੋਈ ਮਾਫ ਕਰਦੇ ਕੋਈ ਸਰਕਾਰ।
ਕਿਤੇ ਕੋਈ ਸਰਕਾਰ ਚੱਜ ਦੀ ਆ ਜੇ ਤੇ ਕਿਤੇ ਹੋ ਜੂ ਕਿਤੇ ਲੱਖ 2 ਲੱਖ ਦਾ ਕਰਜ਼ਾ ਮਾਫ, ਇਹ ਸਾਰਾ ਥੋੜੀ ਹੋ ਜਾਣਾ ਵਾ।
ਆਹੋ ਸਰਕਾਰਾਂ ਤੇ ਆਪ ਘਾਟੇ 'ਚ ਜਾਂਦੀਆਂ ਵਾ।
ਜਾਣ ਡਈਆਂ ਤੇ ਭਾਵੇਂ ਜਿੱਦਾਂ ਮਰਜ਼ੀ ਆ, ਪਰ ਆਹ ਗੱਲ ਨਹੀਂ ਉਹ ਚੰਗੀ ਹੋਈ। ਨਹੀਂ ਉਹਦਾ ਆਪੋ ਵੀ ਨਹੀਂ ਉਹਨੇ ਕਦੇ ਆਣ ਕੇ ਆਖਿਆ ਵੀ ਜਾਂ ਵੀ ਆਪਾਂ ਗੁਰਪ੍ਰੀਤ ਕਰਜ਼ਾ ਲਾਉਣਾ ਵਾ ਜਾਂ ਆਪਾਂ ਪੈਸੇ ਸਾਈਡ ਤੇ ਥੋੜੇ ਬਹੁਤੇ ਰੱਖੀਏ।
ਨਹੀਂ ਚੰਗੀ, ਮੈਂ ਤਾਂ ਆਪ ਕਹਿੰਦੀ
ਕੋਈ ਬੰਦਾ ਸਲਾਹ ਕਰਦਾ ਹੀ ਆ ਨਾ ਆਪਣੇ ਘਰ।
ਦੀਦੀ ਮੇਰੇ ਨਾਲ ਨਹੀਂ ਇਦਾਂ ਦੀ ਕੋਈ ਸਲਾਹ ਨਹੀਂ ਕਰਦੇ ਹੈਗੇ, ਮੈਂ ਤਾਂ ਆਪ ਰੌਲਾ ਪਾਉਂਦੀ ਰਹਿੰਦੀ, ਮੈਂ ਕੀ ਕਰਾਂ?
ਉਹਨੇ ਮਿਥਿਆ ਹੀ ਨਹੀਂ ਗਾ ਲਾਉਣਾ ਫਿਰ। ਉਹਨੇ ਸੋਚਿਆ ਵੱਡਾ ਹੈਗਾ ਵਾ, ਸ਼ਦਾਈ ਤੁਰਿਆ ਫਿਰਦਾ ਵਾ, ਉਹਨੇ ਆਪੇ ਲਾਹ ਦੇਣਾ ਵਾ। ਪਰ ਅਸੀਂ ਕਿੱਦਾਂ ਲਾਉਣਾ ਮੈਨੂੰ ਇਹ ਵੀ ਦੱਸਣਾ, ਇਕੱਲੇ ਕੀ ਕਰੀਏ।
ਨਹੀਂ ਤੁਹਾਡੇ ਤੋਂ ਕੱਲਿਆਂ ਤੋਂ ਥੋੜੀ ਲੱਥਣਾ, ਤੇ ਰਲ ਮਿਲ ਕੇ ਲਾਵਾਂਗੇ ਤੇ ਲੱਥੂਗਾ।
ਬੀਬੀ ਕਿੱਥੇ ਆ?
ਮੰਮੀ ਅੰਦਰ ਬੈਠੇ ਆ, ਮੈਨੂੰ ਲੱਗਦਾ ਸੌਂ ਗਏ ਹੋਣੇ ਆ।
ਤੇ ਸੁੱਤੀ ਨੂੰ ਹੁਣ ਮੈਂ ਕੀ ਠਾਲ ਕੇ ਦੱਸਾਂ? ਉਹਨੇ ਫੇਰ ਆਖਣਾ ਕੋਈ ਨਾ ਕੋਈ ਉਹੋ ਜਿਹੀ ਖਬਰ ਲੈ ਕੇ ਮੇਰੇ ਵੱਲ ਆ ਜਾਂਦੀ ਆ।
ਆਹੋ ਉਹ ਤੇ ਹੈ ਹੀ ਆ ਫਿਰ।
ਜੇ ਮੈਂ ਉਹਦੇ ਨਾਲ ਗੱਲ ਕਰਦੀ ਤੇਰੇ ਭਾਜੀ ਨਾਲ ਕੋਈ, ਉਹਨੇ ਜਦੋਂ ਗੱਲ ਕਰਨੀ ਤੇ ਰੋਜ਼ ਕੱਢ ਦੇਣਾ।
ਚਲ
ਮੈਂ ਹਾਂ ਚਿੱਠੀ ਆਈ ਆ ਕੋਈ, ਮੇਰੇ ਜੀ ਚ ਖਰਿਆ ਕਾਹਦੀ ਆ, ਉਹ ਜਦੋਂ ਪੜ੍ਹੀ ਜਾਂਦਾ ਤੇ ਕਰਜ਼ੇ ਦੀ। ਮੈਂ ਕਿਹਾ ਲੱਲਾ ਮੈਨੂੰ ਹੋਰ ਦੇ ਦੇ ਸੁਣਾ ਆਣ ਕੇ। ਹੁਣ ਕਿੱਥੇ ਜੋਧਾ ਆਇਆ ਨਹੀਂ ਹਲੇ?
ਨਹੀਂ ਬਾਹਰ ਹੀ ਕਿਤੇ ਗਿਆ ਵਾ ਤੇ ਕੋਈ ਨਹੀਂ ਆਉਂਦੇ ਤੇ ਫਿਰ ਮੈਂ ਗੱਲ ਕਰਦੀ ਆ, ਨਾਲ ਚਿੱਠੀ ਵਿਖਾਉਂਗੀ ਨਾ ਫਿਰ।
ਗੱਲਾਂ ਤੇ ਭੈਣਾ ਰੋਜ਼ ਹੀ ਤੂੰ ਕਰਦੀ ਆ, ਅੱਜ ਕਿਹੜਾ ਪਹਿਲਾ ਦਿਨ ਵਾ ਗੱਲਾਂ ਕਰਨ ਦਾ। ਪਰ ਮੈਨੂੰ ਲੱਗਦਾ ਆ ਨਹੀਂ ਸਾਡੇ ਲੱਥਣਾ ਸਿਰ ਤੋਂ, ਇਹ ਪੜੁੱਲ ਵੱਜ ਜਾਣੇ ਆ।
ਉਹਨਾਂ ਨੇ ਸੱਚ ਇਹ ਵੀ ਨਾਲੇ ਕਿਹਾ ਕਿ ਪੈਲੀ ਲੈ ਜਾਣੀ ਆਪਾਂ, ਪੈਲੀ ਦੀ ਕੀ ਹੋ ਜਾਣੀ, ਮੈਨੂੰ ਤੇ ਇੰਨੀਆਂ ਗੱਲਾਂ ਹੀ ਨਹੀਂ ਆਉਂਦੀਆਂ।
ਨਿਲਾਮੀ?
ਹਾਂ, ਉਹ ਵੀ ਹੋ ਜਾਣੀ ਆ। ਤੇ ਬੈਠੇ ਰਹੋਗੇ ਇਦਾਂ ਹੱਥ ਤੇ ਹੱਥ ਰੱਖ ਕੇ ਵੀ ਹੁਣ ਕਿੱਧਰ ਨੂੰ ਜਾਈਏ। ਹੂੰ ਜਿਹੜੀ ਪੈਲੀ ਹੋ ਗਈ, ਆਂਦੇ ਹੁੰਦੇ ਜੱਟ ਦੀ ਮਾਂ ਤੇ ਜਨਾਨੀ ਦਾ ਖਸਮ ਹੁੰਦਾ ਵਾ, ਤੇ ਇਹਨਾਂ ਦਾ ਇਰਾਦਾ ਹੀ ਨਹੀਂਗਾ।
ਆਹੋ, ਤੇ ਇਹ ਤੇ ਮਾੜੀ ਗੱਲ ਆ, ਤੇ ਜੇ ਨਿਲਾਮੀ ਹੋ ਗਈ ਤੇ ਕਿੰਨੀ ਪਿੰਡ 'ਚ ਬਦਨਾਮੀ ਹੋਣੀ ਆ।
ਪਿੰਡ 'ਚ ਅਗਲੇ ਅਖਬਾਰਾਂ ਛਾਪ ਦਿੰਦੇ ਆ ਇਹ ਦੂਜਿਆਂ ਦੇ ਕੰਨ ਹੋ ਜਾਣ ਵੀ ਇਹਨਾਂ ਨਾਲ ਆਹ ਕੁਝ ਹੋਇਆ ਹੀ, ਬਾਕੀ ਬਾਜੋ।
ਆਹੋ, ਉਹ ਤੇ ਉਹਨਾਂ ਨੇ ਛਾਪਣੇ ਆ।
ਇਹਨਾਂ ਨੇ ਸ਼ਰਮ ਲਾਈ ਆ ਬਿਲਕੁਲ ਯੋਧੇ ਨੇ ਕਿਤੇ। ਮੈਂ ਨਹੀਂ, ਇਹਨੇ ਕੰਨ ਤੋਂ ਜੂੰ ਹੀ ਨਹੀਂ ਸਰਕਦੀ ਕੰਨ ਤੇ ਕਿਤੇ।
ਧਿਆਨ ਹੀ ਨਹੀਂ ਦਿੰਦੇ ਹੈਗੇ ਤੇ।
ਧਿਆਨ ਇਹਨੇ ਕਿਉਂ ਦੇਣਾ ਵਾ? ਇਹਨੂੰ ਬਾਹਰ ਗੁੱਫੜ ਮਿਲਦੇ ਆ, ਉਹ ਗੁੱਫੜ ਇਹਨੂੰ ਹੁਣ ਪਚਾਉਣ ਡਿਆ, ਰੱਖਣ ਡਿਆ ਵਾ। ਇਹਦਾ ਇਰਾਦਾ ਐਦਾਂ ਸਰ ਜੂਗਾ, ਪਰ ਸਾਡੇ ਕੋਲ ਨਹੀਂ ਕਿ ਸਾਰੇ ਲੱਥਣੇ। ਉਹਨੂੰ ਪੰਜਾਬੀ 'ਚ ਦੱਸ ਦੇ, ਚਿੱਠੀ ਪੜ੍ਹ ਲੈ, ਜੇ ਨਹੀਂ ਪੜ੍ਹੀ ਜਾਂਦੀ ਕਿਸੇ ਕੋ ਪੜ੍ਹਾ ਲਵੇ ਤੇ ਇਹਦਾ ਹੱਲ ਕਰੇ ਕੋਈ ਮਸਲੇ ਦਾ।
ਮੈਂ ਵੀ ਕੀ ਕਰਾਂ, ਮੈਂ ਤਾਂ ਉਦੋਂ ਦੀ ਸਿਰ ਖਪਾਈ ਜਾਂਦੀ, ਮੈਂ ਤਾਂ ਸਿਰ ਦੀਆਂ ਠਿੱਕਰੀਆਂ ਭੰਨ ਲੈਂਦੀ ਆ ਇਹ ਬੰਦੇ ਨੂੰ ਕਹਿੰਦੀ ਕਹਿੰਦੀ। ਹੁਣ ਆਪੇ ਜਦੋਂ ਨਿਲਾਮੀ ਹੋਊਗੀ ਤੇ ਸਾਰਾ ਪਿੰਡ ਵੇਖੂਗਾ ਤੇ ਕਿੰਨੀ ਬੇਇੱਜ਼ਤੀ ਹੋਣੀ ਆ। ਤੇ ਉੱਥੇ ਪਿੰਡ 'ਚ ਤਾਂ ਹੋਣੀ ਹੋਣੀ ਆ, ਜਿਹੜੀ ਸਾਡੇ ਪੇਕਿਆਂ 'ਚ ਹੋਣੀ ਉਹ ਵੱਖਰੀ ਹੋਣੀ ਆ, ਵੀ ਇਹੋ ਜਿਹੇ ਥਾਂ ਤੇ ਧੀ ਵਿਆਹੀ ਸੀ, ਉਹਨਾਂ ਦੀ ਬੈਂਕਾਂ ਨਿਲਾਮੀਆਂ ਕਰਦੀਆਂ ਫਿਰਦੀਆਂ ਵਾ ਪੈਲੀਆਂ ਦੀਆਂ। ਚਲ ਆਉਂਦੇ ਤੇ ਮੈਂ ਪੁੱਛਦੀ ਹਾਂ।
ਚੱਲ ਆ ਤੁਰਿਆ ਆਉਣ ਡਿਆ ਈ, ਸੁਣਾ ਦਿੰਨਾ ਮਾੜਾ ਮੋਟਾ ਇਹਨੂੰ। ਆ ਭਾ ਕਿੱਦਾਂ ਫਿਰ ਫਿਰਨ ਡਿਆ ਵਾਂ?
ਵਧੀਆ ਵਧੀਆ, ਹੋਰ? ਉਹ ਮੈਂ ਉਹ ਆਇਆ ਸੀ ਇੱਕ ਗਾਹਕ ਜਾ, ਫੋਨ ਆਉਂਦਾ ਨਹਿਰ ਤੇ ਮਿਲ ਗਿਆ ਇਹਨੂੰ।
ਠੀਕ ਆ।
ਹੂੰ।
ਤੇ ਭਾ ਆਇਆ ਤੇਰਾ?
ਕੀ ਕਹਿੰਦਾ ਇਹ?
ਉਹ ਕਹਿੰਦਾ ਚਿੱਠੀ ਜੀ ਆਈ ਕਰਜ਼ੇ ਕੁਰਜ਼ੇ ਵਾਲੀ।
ਕਰਜ਼ੇ ਦੀ ਚਿੱਠੀ?
ਆਹੋ ਯਾਰ, ਤੂੰ ਲਿਆ ਲਿਆ ਘਰ ਵਾਸਤੇ ਪਰ।
ਆਹੋ, ਉਹ ਤੇ ਲਿਆ ਵਾ।
ਆਹੋ, ਤੇ ਕਹਿੰਦਾ ਤਾਰਿਆ ਤੂਰਿਆ ਨਹੀਂ ਆ। ਕਹਿੰਦਾ ਮੈਂ ਤਾਰਦਾ ਰਿਹਾ ਵਿਆਹ ਵੀ ਜਿਹਾ ਤੇ ਇਹਨੇ ਧਿਆਨ ਨਹੀਂ ਕੀਤਾ ਕਰਜ਼ੇ ਵੱਲ।
ਇਹ ਜੇ ਤਾਰ ਦਾ ਤਾਂ ਫਿਰ ਚਿੱਠੀ ਕਿੱਥੋਂ ਆਉਣੀ?
ਉਹ ਤਾਂ ਮੈਂ ਸੋਚਣ ਡਿਆ।
ਨਾਲੇ ਏਡੀ ਛੇਤੀ ਚਿੱਠੀ ਕਿੱਦਾਂ ਆ ਗਈ?
ਆਈ ਇਹ ਕੱਢ ਦਿੰਦੇ ਤੇ ਛੇ ਕੁ ਮਹੀਨੇ।
ਹੂੰ।
ਤੇ ਕਹਿੰਦਾ ਉਹ ਨਿਲਾਮੀ ਨਲੂਮੀ ਕਰਨੀ ਆ।
ਅੱਛਾ, ਚਿੱਠੀ ਵਿੱਚ ਲਿਖਿਆ ਹੋਣਾ।
ਆਹੋ, ਪਰ ਨਿਲਾਮੀ ਕਿੱਥੋਂ ਹੋਣੀ ਆ, ਵੋਟਾਂ ਵਾਲੀਆਂ ਵਾ ਤੇ ਉਹ ਜਦੋਂ ਸਰਕਾਰ ਬਦਲਦੀ ਚ ਕਰਜ਼ਾ ਮਾਫ ਕਰ ਦਿੰਦੀ ਹੁੰਦੀ ਆ ਕਿ।
ਉਹ ਆਹੋ, ਮੈਂ ਤਾਂ ਆਪ ਇਹਨਾਂ ਨੂੰ ਕਿਹਾ ਵੀ ਕਰਜ਼ਾ ਮਾਫ ਹੋ ਜਾਣਾ ਵਾ, ਇਹ ਤੇ ਜਾਣ ਕੇ ਪਤਾ ਨਹੀਂ ਚਿੱਠੀ ਆਈ ਵੀ ਹੋਣੀ ਕਿ ਐਵੇਂ ਕਹਿੰਦਾ ਹੋਣਾ ਵਾ।
ਆਹੋ, ਸਕੀਮਾਂ ਲਾਉਂਦਾ ਹੋਣਾ ਵਾਂਗੇ।
ਹੁਣ ਪੈਸੇ ਚਾਰ ਕੋਲ ਹੈਗੇ ਨਾ, ਉਹਦੇ ਨੇ ਪੈਸੇ ਪੂਸੇ ਘੱਲੇ ਆ ਇਹਨੂੰ।
ਹੂੰ ਹੂੰ
ਕਮਾਈ ਚ ਹੋਏ ਆ ਪੈਸੇ, ਉਹ ਐਵੇਂ ਮਾਰਦਾ ਹੋਣਾ ਵਾ ਵੀ।
ਆਹੋ, ਕਹਿੰਦਾ ਹੋਣਾ ਕਿ ਇਹਦੇ ਕੋਲ ਲੈ ਕੇ ਮੈਂ ਤਾਰ ਦਿੰਦਾ ਵਿਆਹ ਵੂਜ ਤੇ ਮੈਂ ਆਪਣਾ ਜੋੜ ਲੈਣਾ, ਕੋਈ ਕਰ ਲੈਣਾ ਕੋਈ।
ਆਹ। ਆਹ, ਇਦਾਂ ਹੀ ਕਰਦਾ ਵਾ, ਇਹੋ ਗੱਲ ਹੋਣੀ ਆ। ਹੋਰ ਕੀ ਕਹਿੰਦਾ ਸੀ?
ਹੂੰ, ਬਸ ਇਹੋ ਆਂਦਾ ਸੀ, ਕਹਿੰਦਾ ਸੁਣਾ ਦਈ। ਮੈਂ ਕਿਹਾ ਤੇਰਾ ਭਰਾ, ਤੂੰ ਨਹੀਂ ਬੋਲਦਾ।
ਆਹੋ, ਸਿੱਧਾ ਮੈਨੂੰ ਦੇ ਦਿੰਦਾ ਤੇ ਇੱਥੋਂ ਹੀ ਆਇਆ।
ਆਹੋ, ਕਹਿੰਦਾ ਨਹੀਂ ਮੇਰੇ ਨਾਲ ਬੋਲਦਾ ਨਹੀਂ ਆ, ਤੂੰ ਸੁਣਾ ਦਈ।
ਇਹ ਉਹਦੇ ਮਨ 'ਚ ਖੋਟਾ ਵੀ ਲਾ ਕੇ ਉੱਥੇ ਮੈਨੂੰ ਸੁਣਾ ਦਿੰਦਾ।
ਆਹੋ, ਬੰਦਾ ਘਰ ਦੀ ਗੱਲ ਘਰ 'ਚ ਰੱਖੇ।
ਆਹ।
ਹੂੰ, ਕਿ ਬਾਹਰ ਜ਼ਰੂਰ ਸੁਣਾਉਣਾ ਵਾ ਕਿ ਕੱਲ ਨੂੰ ਮੈਂ ਸੱਚਾ ਹੋਊਂਗਾ।
ਹੂੰ। ਆਹੋ, ਬੰਦੇ ਜਦੋਂ ਗੱਲ ਹੋਊਗੀ ਤੇ
ਨਾਲ ਮੈਂ ਬੜਾ ਜ਼ੋਰ ਮਾਰਿਆ ਤਾਰਨ ਵਾਸਤੇ, ਇਹਨੇ ਨਹੀਂ ਤਾਰਿਆ ਤੂਰਿਆ, ਪਰ ਉਹ ਤਾਂ ਮਾਫ ਹੋ ਜਾਣਾ ਵਾ ਸਰਕਾਰ।
ਨਹੀਂ ਹੋ ਜਾਣਾ ਮਾਫ, ਮੈਨੂੰ ਆਪ ਪਤਾ, ਮੈਂ ਆਪ ਪੜ੍ਹਿਆ ਅਖਬਾਰ ਕਿਤੇ ਮਾਫ ਹੋ ਜਾਣੇ ਕਰਜ਼ੇ, ਮਾਫ ਹੋ ਜਾਣੇ।
ਆਹ ਆਹ, ਜਦੋਂ ਸਰਕਾਰ ਬਦਲਦੀ ਆ ਤਾਂ ਮਾਫ ਕਰਦੀ ਆ।
ਆਹ ਥੋੜਾ ਹੋਰ ਸਾਲ ਨੂੰ ਇਲੈਕਸ਼ਨ ਹੈਗੀ ਆ।
ਹੂੰ ਹੂੰ
ਇਹਨੂੰ ਪਤਾ ਨਹੀਂ ਕੀ ਆ, ਕਰਜ਼ਾ ਕਰਜ਼ਾ ਕਰੀ ਜਾਂਦਾ ਈ ਭਰਾ।
ਤੇ ਹੋਰ ਕਰਜ਼ੇ ਲੈਂਦੇ ਆ ਇਹ ਦੁਨੀਆ।
ਲੈਂਦੇ ਲੈਂਦੇ ਆਏ।
ਆਹ।
ਨਾਲੇ ਅਸੀਂ ਜੂਆ ਖੋਡਿਆ, ਅਸੀਂ ਕੋਠੀ ਬਣਾਈ ਆ ਕਰਜ਼ਾ ਲੈ ਕੇ।
ਨਾ ਨਿਲਾਮੀ ਕਿੱਥੋਂ ਹੋ ਜਾਣੀ ਆ? ਆ ਕਿੰਨੇ ਇੰਨੇ ਲੋਕਾਂ ਕਰੋੜਾਂ ਅਰਬਾਂ ਕਰਜ਼ੇ ਲਏ ਆ, ਵਿਜੇ ਮਾਲੀਆ ਹਣੀ, ਉਹਨਾਂ ਦੀ ਨਿਲਾਮੀ ਨਹੀਂ ਹੋਈ।
ਨਿਲਾਮੀ ਹੁੰਦੀ ਆ ਕਿਸਾਨ ਯੂਨੀਅਨ ਕਿੰਨਾ ਦੀਆਂ ਵਾ, ਉਹਨਾਂ ਝੱਟ ਇਕੱਠੇ ਕਵਾਂਗੇ ਵੀ ਇਦਾਂ ਬੈਂਕ ਵਾਲੇ ਝੱਟ ਭਜਾ ਦੇਣੇ ਉਹਨਾਂ ਨੇ, ਨਿਲਾਮੀ ਹੋਣ ਡਈ ਆ।
ਹਾਂ ਹਾਂ ਆਹ ਤੇ ਹੋਰ
ਇਹਦੇ ਜਿਵੇਂ ਜਾਣ ਕੇ ਇਹਨੂੰ ਪਤਾ ਨਹੀਂ ਕੀ ਲੱਗਦਾ ਨਾ।
ਮੈਂ ਜਾਂ ਸੁਣਾ ਤੇਰਾ ਦੇ ਦੂੰਗਾ ਭਰਾ, ਤੇ ਪਰ ਮੈਂ ਕਿਹਾ ਉਹ ਪੜਿਆ ਲਿਖਿਆ ਵਾ, ਉਹਨੂੰ ਕਿਹੜਾ ਨਿਆਣਾ ਵਾ।
ਨਹੀਂ ਪਤਾ ਸਾਰਾ ਹੀ ਆ ਮੈਨੂੰ ਕਿ
ਹੂੰ ਹੂੰ ਚਲ ਕੋਈ ਨਹੀਂ, ਫੇਰ ਕਰ ਲਈ ਗੱਲ ਜੇ ਕਰਨੀ ਉਹਨਾਂ। ਹੂੰ
ਆਪੇ ਕਦੋਂ ਕਰਜ਼ਾ ਮਾਫ ਹੋਣਾ, ਮੈਂ ਕੀ ਗੱਲ ਕਰਨੀ ਆ।
ਹੂੰ ਹੂੰ
ਆਹ ਜੇ ਚਿੱਠੀ ਆਈ ਤੇ ਚਿੱਠੀ ਵਿਖਾ ਦੇਣਾ, ਝੂਠ ਬੋਲ ਦੇਣਾ ਚਿੱਠੀ ਆਈ।
ਆਹ ਝੂਠ ਹੀ ਬੋਲਦਾ ਕਿ
ਆਹ ਐਵੇਂ ਜਾਣ ਕੇ।
ਇਹੋ ਤਾਂ ਮੈਂ ਚਾਹੁੰਦਾ ਸੀ ਕਿ ਤੂੰ ਤਾਰੇ ਨਾ। ਕੋਈ ਨਾ, ਜਿਹੜਾ ਲੱਖ 2 ਲੱਖ ਟੁੱਟਦਾ ਹੋਊ ਸਹੁਰਿਆਂ ਕੋਲ ਮੰਗ ਲਾਂਗੇ, ਨਾ ਲੱਗਦਾ ਟੱਕ ਬਣ ਹੀ ਜਾਣਾ ਜਾਪਦਾ ਹੁਣ।
ਮੰਮੀ ਸੁੱਤੇ ਆ?
ਨਹੀਂ, ਲੰਮੀ ਪਈ ਆ।
ਅੱਛਾ, ਉਹ ਨਾ ਦੀਦੀ ਆਏ ਸੀਗੇ,
ਹਾਂ, ਕੀ ਗੱਲ? ਕਿਹੜੀ ਦੀਦੀ?
ਆਈ ਦਵਿੰਦਰ ਦੀਦੀ, ਤੇ ਚਿੱਠੀ ਲੈ ਕੇ ਆਏ ਬੈਂਕ ਦੀ।
ਅੱਛਾ, ਬੈਂਕ ਦੀ ਚਿੱਠੀ।
ਆਹੋ, ਉਹੋ ਹੀ ਕਰਜ਼ੇ ਵਾਲੀ।
ਹਾਂ।
ਤੇ ਉਹ ਹੁਣ ਉਹਨਾਂ ਨੇ ਚਿੱਠੀ ਪਾਈ ਆ, ਕਹਿੰਦੇ ਵੀ ਜੇ ਨਾ ਨਾ ਤਾਰਿਆ ਹੁਣ ਕਰਜ਼ਾ ਤੇ ਤਰੀਕ ਉਹਨਾਂ ਦਿੱਤੀ ਵੀ ਇੰਨੀ ਤਰੀਕ ਤੱਕ ਜੇ ਕਰਜ਼ਾ ਨਾ ਤਾਰਿਆ ਤੇ ਫਿਰ ਪੈਲੀ ਜਿਹੜੀ ਉਹ ਨਿਲਾਮ ਕਰ ਦੇਣੀ ਆ।
ਹੂੰ। ਹਾਏ ਮੈਂ ਮਰ ਜਾ।
ਹਾਂ, ਤੇ ਉਹ ਹੁਣ ਖਿਜਣ ਦਿਆ ਸੀਗੇ,
ਹਾਂ, ਇਹ ਕੰਮ ਤੇ ਹੁਣ ਫੇਰ ਕੀ ਕਰੀਏ ਹੁਣ?
ਤਾਂ ਹੀ ਤੇ ਮੈਂ ਤੁਹਾਡੇ ਵੱਲ ਆਈ ਆ ਵੀ ਤੁਸੀਂ ਇਹਨੂੰ ਕੁਛ ਸਮਝਾਓ ਵੀ ਹੁਣ ਇਹ ਤੇ ਸਾਂਝਾ ਹੀ ਤਾਰਿਆ ਜਾਣਾ ਵਾ।
ਸਾਂਝਾ ਹੀ ਤਰਨਾ। ਮੈਂ ਤੇ ਅੱਗੇ ਆਂਦੀ ਸੀ ਨਾ ਅੱਡ ਹੋ ਤੇ ਆਪਣਾ ਕਰਜ਼ਾ ਲਾਓ ਤੁਸੀਂ।
ਆਹ ਤੇ ਉਹ ਆਹ ਤੇ ਚੱਲ ਹੁਣ ਜੇ ਅੱਡ ਹੋ ਵੀ ਗਿਆ ਵਾ, ਕੁਛ ਇਹ ਪਾਉਣ ਕੁਛ ਉਹ ਪਾਉਣ ਤੇ ਆਪੇ ਕਰਜ਼ਾ ਲੱਥ ਜਾਣਾ ਵਾ। ਹੁਣ ਉਹ ਤੇ ਤਰਲੇ ਲੈਂਦੇ ਫਿਰਦੇ ਵੀ ਲਾਈਏ ਕਰਜ਼ਾ, ਤੇ ਇਹ ਕੋਈ ਪੱਲਾ ਨਹੀਂ ਫੜਾਉਣ ਡਿਆ ਉਹਨਾਂ ਨੂੰ।
ਕੌਣ ਗੁਰਸਾਹਿਬ ਆਂਦਾ ਵਾ?
ਹਾਂ, ਉਹ ਤੇ ਕਹਿਣ ਡਿਆ ਵਾ ਵੀ ਲਾਈਏ, ਹੁਣ ਤੇ ਲਾਉਣਾ ਹੀ ਪੈਣਾ ਵਾ।
ਉਹ ਤਾਂ ਲਾਉਣਾ ਪੈਣਾ ਪੁੱਤ, ਗੌਰਮੈਂਟ ਦੀ ਤੇ ਦਵਾਨੀ ਜਿਹੜੀ ਉਹਨੂੰ ਵੀ ਵਿਆਜ ਪੈ ਕੇ ਵੱਧ ਵੱਧ ਜਾਂਦਾ।
ਵੱਧ ਜਾਂਦਾ ਤੇ ਉਹ ਤੇ ਹੁਣ ਨਹੀਂ ਤਾਂ ਪਿੰਡ 'ਚ ਬੇਇੱਜ਼ਤੀ ਬੜੀ ਹੋਣੀ ਆ, ਜੇ ਪੈਲੀ ਨਿਲਾਮ ਹੋਈ ਤੇ ਕਿੰਨੀ ਬੇਇੱਜ਼ਤੀ ਵਾਲੀ ਗੱਲ ਵਾ।
ਆਹੋ,
ਤੇ ਜਿਹਨੇ ਵੀ ਖਰੀਦੀ ਕਿਸੇ ਪਿੰਡ ਵਾਲੇ ਨੇ ਖਰੀਦਣੀ ਆ।
ਉਹ ਪਿੰਡ ਵਾਲੇ ਨੇ ਖਰੀਦਣੀ ਆ ਤੇ ਕਿੰਨੀ ਇਹ ਬੇਇੱਜ਼ਤੀ ਵਾਲੀ ਗੱਲ ਵਾ।
ਆਹੋ ਆਹੋ, ਤੇ ਕੋਠੀ ਪਾਈਆਂ ਦਾ ਕੀ ਫਾਇਦਾ, ਬਾਅਦ 'ਚ ਲੋਕਾਂ ਨੇ ਵੇਖ ਕੇ ਹੱਸਿਆ ਕਰਨਾ ਵਾ ਵੀ ਕੋਠੀਆਂ ਪਾ ਲਈਆਂ ਤੇ ਪੈਲੀ ਇਹਨਾਂ ਦੀ ਨਿਲਾਮ ਨਿਲਾਮ ਹੁੰਦੀ ਫਿਰਦੀ ਸੀ।
ਹੈਂ, ਕਿਸ ਤਰ੍ਹਾਂ ਦਾ ਟਾਈਮ ਆ ਗਿਆ। ਹੁਣ ਫਿਰ ਮੈਂ ਕੀ ਕਰਾਂ? ਹੁਣ ਮੈਂ ਉਹਦੇ ਵੱਲ ਜਾਵਾਂ ਗੁਰਸਾਹਿਬ ਵੱਲ?
ਆਹੋ, ਵੇਖੋ ਉਹਨਾਂ ਨਾਲ ਗੱਲ ਕਰਕੇ ਵੇਖੋ ਜੇ ਕਿਸੇ ਮਸਲੇ ਦਾ ਹੱਲ ਹੁੰਦਾ ਵਾ ਤੇ
ਇਹ ਤਾਂ ਜੇ ਮੇਰੀ ਕੋਈ ਸੁਣਦਾ ਨਹੀਂ। ਉਦਣ ਮੈਂ ਆ ਰੋਜ਼ ਹੀ ਇਹਨੂੰ ਮੈਂ ਆਨੀ, ਤੇ ਆਂਦਾ ਮੈਂ ਆਪੇ ਲਾ ਲੂੰ, ਆਪੇ ਲਾ ਲੂੰ। ਹੁਣ ਭਾਵੇਂ ਅੱਧੇ ਪੈਸੇ ਤੇ ਅੱਧੇ ਉਹ ਪਾਉਣ ਤੇ ਆਪੇ ਲੱਥ ਜੇ।
ਆਪੇ ਲੱਥ ਜੇ।
ਚੱਲ ਥੋੜਾ ਬਹੁਤੇ ਤਾਰ ਦੇਣ,
ਆਹੋ, ਰੁਕ ਜਾਂਦੇ ਹੁੰਦੇ ਬੈਂਕਾਂ ਵਾਲੇ ਥੋੜਾ ਬਹੁਤ ਤਾਰ ਦਈਏ ਤੇ।
ਹਾਂ, ਥੋੜੇ ਬਹੁਤੇ ਤਾਰ ਦੇਣ, ਫੇਰ ਹਾੜੀ ਸੌਣੀ ਕਰ ਲੈਣ, ਥੋੜੇ ਥੋੜੇ ਪਾਇਆ ਕਰਨ ਤੇ ਕਿਸ਼ਤਾਂ ਨਾਲ ਤਾਰ ਦੇਣ।
ਹਾਂ, ਸੋ ਉਹਨਾਂ ਦਾ ਵੀ ਹੁਣ ਕੰਮ ਵਧੀਆ ਵਾ ਤੇ ਚੱਲ ਇਹਦਾ ਵੀ ਵਧੀਆ ਵਾ ਤੇ ਚੱਲ ਥੋੜਾ ਬਹੁਤ ਕਰਕੇ ਤੇ ਹੋ ਹੀ ਜਾਣਾ ਵਾ।
ਕੋ ਹੁਣ ਤਾਰਨ ਤੇ ਕੋ ਕਿਸ਼ਤਾਂ ਉਹਨਾਂ ਨਾਲ ਬੰਨ ਲੈਣ।
ਹਾਂ।
ਤੇ ਕਿਸ਼ਤਾਂ ਦੇ ਨਾਲ ਤਾਰੀ ਜਾਣ, 6 ਮਹੀਨਿਆਂ ਦੀ ਬੰਨ ਲੈਣ, ਸਾਲ ਦੀ ਬੰਨ ਲੈਣ, ਫਸਲ ਦੇ ਸਿਰੋਂ ਬੰਨ ਲੈਣ ਕਿਸ਼ਤ।
ਉਹੀ ਨਾ, ਉਹ ਤੇ ਕਹਿੰਦੇ ਅਸੀਂ ਕਰਦੇ ਆ, ਪਰ ਇਹ ਹੁਣ ਸੁਣੇ ਨੇ, ਇਹ ਤੇ ਸੁਣਦਾ ਹੀ ਨਹੀਂ ਤੇ ਫਿਰ ਹਾਰ ਕੇ ਹੁਣ ਉਹਨਾਂ ਨੇ ਗੱਲ ਕਰਨੀ ਬੰਦ ਕਰ ਦਿੱਤੀ ਆ। ਆਹ ਤੇ ਹੁਣ ਦੀਦੀ ਮੈਨੂੰ ਚਿੱਠੀ ਫੜਾਉਣ ਆਏ ਸੀਗੇ, ਕਹਿੰਦੇ ਵੀ ਕਰ ਲਓ ਜੋ ਕਰਨਾ ਇਹਦਾ। ਤੇ ਉਹਦਾ ਕਰਨਾ ਕੀ ਹੈ, ਜਦੋਂ ਪਤਾ ਵਾ ਵੀ ਨਿਲਾਮ ਹੋਣੀ, ਨਾ ਤਾਰਾਂਗੇ ਤੇ ਨਿਲਾਮ ਹੋ ਜਾਣੀ।
ਉਹ ਤੇ ਉਹਨਾਂ ਨੇ ਆਪਣੇ ਪੈਸੇ ਪੂਰੇ ਕਰਨੇ, ਭਾਵੇਂ ਜਾਵੇ ਸਸਤੀ ਤੇ ਭਾਵੇਂ ਜਾਵੇ ਮਹਿੰਗੀ।
ਆਹੋ।
ਉਹਨਾਂ ਨੇ ਆਪਣੇ ਪੈਸੇ ਪੂਰੇ ਕਰਦੇ ਹੁੰਦੇ ਆ, ਮੈਂ ਸੁਣਦੀ ਰਹਿੰਦੀ ਲੋਕਾਂ ਦੀਆਂ ਗੱਲਾਂ।
ਆਹ ਤੇ ਉਹ ਤੇ ਹੈ ਹੀ, ਉਹ ਤੇ ਕੁਛ ਨਾ ਕੁਛ ਤੇ ਫਿਰ ਕਰਨਗੇ।
ਤੇ ਕਿੱਥੇ ਗਿਆ ਜੋਦਾ ਹੁਣ?
ਉਹ ਤਾਂ ਘਰ ਹੈ ਨਹੀਂ ਆ, ਤੇ ਜੇ ਘਰ ਹੁੰਦੇ ਤੇ ਮੈਂ ਉਹਨਾਂ ਨਾਲ ਜਾ ਕੇ ਖਿਜਣਾ ਸੀਗਾ ਵੀ ਇਹ ਕਰੋ ਇਹਦਾ ਕੋਈ ਹੱਲ। ਤੇ ਤਾਂ ਹੁਣ ਮੈਂ ਪਹਿਲਾਂ ਸੋਚਿਆ ਵੀ ਦੀਦੀ ਤੇ ਕਹਿੰਦੇ ਮੈਂ ਚੱਲ ਕੀ ਠਾਉਣਾ ਵਾ, ਪਰ ਮੈਨੂੰ ਜਿੱਦਾਂ ਚੈਨ ਜਿਹੀ ਨਹੀਂ ਆਈ। ਮੈਂ ਕਿਹਾ ਚੱਲ ਮੈਂ ਠਾ ਕੇ ਤੇ ਦੱਸਾਂ ਤੇ ਸਹੀ ਵੀ ਆਹ ਗੱਲ ਵਾ। ਟਾਈਮ ਬੀਤਦਾ ਗਿਆ ਤੇ ਮਗਰੋਂ ਥਾਣੀ ਤੇ ਦਿਨ ਤੇ ਝੱਟ ਆ ਜਾਂਦੇ ਆ।
ਦਿਨ ਤੇ ਆਏ, ਕਿੰਨਿਆਂ ਦਿਨਾਂ ਦਾ ਚਿੱਠੀ ਤੇ ਲਿਖਿਆ ਵਾ।
ਹਾਂ। ਆਹੋ, ਉਹ ਤੇ ਤਰੀਕ ਅਜੇ ਮੈਂ ਵੀ ਨਹੀਂ ਪੜ੍ਹੀ।
ਜਾਵਾਂ ਗੁਰਸਾਹਿਬ ਵੱਲ?
ਹਾਂ, ਜਾ ਕੇ ਤੇ ਉਹਨਾਂ ਨਾਲ ਕਰੋ ਸਲਾਹ ਵੀ ਕੀ ਕਰਨਾ ਵਾ।
ਉਹਨਾਂ ਇਹੋ ਹੀ ਆਖਣਾ ਵੀ ਅੱਧੇ ਇਹ ਦਵੇ ਤੇ ਅੱਧੇ ਅਸੀਂ ਦਿੰਨੇ ਆ, ਹੋਰ ਇਹਨਾਂ ਕੀ ਆਖਣਾ।
ਆਹੋ, ਜੋ ਵੀ ਸੁਨੇਹਾ ਦੇਣਗੇ ਤੇ ਫਿਰ ਇਹਨਾਂ ਨਾਲ ਆਣ ਕੇ ਗੱਲ ਤੇ ਕਰੋਗੇ ਨਾ ਤੁਸੀਂ ਵੀ ਆਹ ਗੱਲ ਵਾ, ਕੋਈ ਹੱਲ ਤੇ ਨਿਕਲੂਗਾ ਨਾ।
ਚਲੋ ਜਾਨੀ ਆ ਮੈਂ।
ਹਾਂ।
ਤੇ ਹੋਰ ਭਰਮ ਲਾਤਾ ਈ ਆ ਮੈਨੂੰ ਤੇ ਤੂੰ ਆਣ ਕੇ।
ਭਰਮ ਤੁਹਾਨੂੰ ਮੈਨੂੰ ਆਪ ਬਥੇਰਾ ਲੱਗਾ ਵਾ ਤੇ।
ਜਿਹੜੀ ਪੁੱਤ ਗੌਰਮੈਂਟ ਦਾ ਪੈਸਾ ਜਿਹੜਾ ਗੌਰਮੈਂਟ ਛੱਡਦੀ ਨਹੀਂ ਹੁੰਦੀ, ਉਹ ਵਿਆਜ ਹੀ ਲਾਉਂਦੀ ਹੁੰਦੀ ਆ।
ਇਹ ਕਹੀ ਜਾਂਦੇ ਮਾਫ ਹੋ ਜਾਣਾ, ਮਾਫ ਹੋ ਜਾਣਾ, ਕਿੱਥੇ ਨਾ।
ਕਿੱਥੋਂ ਮਾਫ ਹੋ ਜਾਣਾ? ਇਹ ਤਾਂ ਭੂਤਰਿਆ ਫਿਰਨ ਡਿਆ ਵੀ ਮਾਫ ਹੋ ਜਾਣੇ, ਮਾਫ ਹੋ ਜਾਣੇ, ਮਾਫ ਕਿੱਥੋਂ ਹੁੰਦੇ? ਗੌਰਮੈਂਟ ਪੈਸੇ ਛੱਡਦੀ ਆ?
ਆਹ ਤੇ ਜੋ ਗੌਰਮੈਂਟ ਨੇ ਦਿੱਤਾ ਵਾ ਤੇ ਫਿਰ ਛੱਡਣਾ ਥੋੜੀ ਅਗਲੇ ਨੇ।
ਮੈਂ ਨਾਲੇ ਆਪ ਗਏ ਸੀ ਲੈਣ, ਉਹ ਕਿਹੜੇ ਘਰ ਦੇਣ ਆਏ ਸੀ ਇਹਨੂੰ।
ਆਹੋ।
ਆਉਂਦਾ ਵਾ ਤੇ ਉਹਦੇ ਨਾਲ ਇਹਦੇ ਨਾਲ ਵੀ ਕਰਦੀ ਆ, ਹੁਣ ਜੋ ਮਰਜ਼ੀ ਕਰੇ ਤੇ ਹੁਣ ਦਵੇ ਅੱਧੇ ਪੈਸੇ।
ਉਹ ਤੇ ਦੇਣੇ ਹੀ ਪੈਣੇ ਹੁਣ। ਉਹ ਤੇ ਹੁਣ ਵਿਆਜ ਨੂੰ ਵਿਆਜ ਲੱਗੀ ਗਿਆ ਹੋਣਾ ਵਾ।
ਵਿਆਜ ਨੂੰ ਵਿਆਜ ਪੈ ਗਿਆ, ਕੀਤਾ ਕਿੰਨੀ ਕੁ ਰਕਮ ਹੋ ਗਈ ਆ।
ਆਹ ਤੇ ਜੇ ਪਹਿਲਾਂ ਤਾਰ ਆਹੋ, ਹੁਣ ਜੇ ਪਹਿਲਾਂ ਤਾਰ ਲੈਂਦੇ ਸਗੋਂ ਸਹੀ ਨਾ ਰਹਿੰਦੇ। ਚਲੋ ਕਰ ਲਓ ਗੱਲ ਫਿਰ।
ਉਹ ਨੀ ਮਾਫ ਦੇ ਮਗਰ ਲੱਗਾ ਰਿਹਾ, ਬਾਹਰ ਸੌਂਦਾ ਰਿਹਾ, ਮਾਫ ਹੋ ਜਾਣੇ, ਮਾਫ।
ਹਾਂ,
ਕਦੇ ਗੌਰਮੈਂਟ ਨੇ ਵੀ ਪੈਸੇ ਮਾਫ ਕੀਤੇ।
ਚਲੋ ਕਰੋ ਗੱਲ ਫਿਰ ਤੇ। ਮੰਮੀ ਹੁਣ ਉੱਧਰ ਗਿਆ, ਹੁਣ ਉਹਨਾਂ ਨੂੰ ਪਤਾ ਨਹੀਂ ਕਿਸ ਮੂੰਹ ਬੋਲਣਾ ਈ। ਭਾਈ ਤਾਂ ਉੱਦਾਂ ਖਿਜੇ ਫਿਰਦੇ ਆ।
ਬੜੀ ਕੱਲੀ ਗੱਲਾਂ ਕਰੀ ਜਾਣ ਡਈ, ਕੀ ਹੋ ਗਿਆ?
ਗੱਲਾਂ ਕੀ ਕਰਨੀਆਂ ਵਾ, ਚਿੱਠੀ ਆਈ ਜੇ ਬੈਂਕ ਤੋਂ।
ਕਿਹੜੀ ਚਿੱਠੀ? ਚਿੱਠੀ ਤੇ ਮੈਨੂੰ ਬਾਹਰ ਹੀ ਮਿਲ ਗਈ।
ਆ ਲਓ, ਆਹ ਵੇਖੋ।
ਲੈ, ਇਹੋ ਜਿਹੀਆਂ ਕਈ ਚਿੱਠੀਆਂ ਆਉਂਦੀਆਂ।
ਪੈਲੀ ਨਿਲਾਮ ਹੋ ਜਾਣੀ ਆ।
ਆਹ, ਹੁਣੀ ਪੈਲੀ।
ਚਿੱਠੀਆਂ ਤੇ ਕਈ ਜਾਂਦੀਆਂ, ਚਿੱਠੀਆਂ ਕੱਲੀਆਂ ਨਹੀਂ ਆਈਆਂ ਨਾ, ਨਿਲਾਮੀ ਦੀ ਵੀ ਗੱਲ ਆਈ ਆ।
ਓਏ ਜਾ ਗਾ, ਤੁਹਾਨੂੰ ਇਹ ਚਿੱਠੀਆਂ ਬੈਂਕ ਵਾਲੇ ਉਦਾਂ ਨੋਟਿਸ ਭੇਜਦੇ ਰਹਿੰਦੇ ਆ, ਉਹਨਾਂ ਦੀ ਡਿਊਟੀ ਲੱਗੀ ਹੁੰਦੀ ਆ। ਇਹੋ ਜਿਹੀਆਂ 20 ਚਿੱਠੀਆਂ ਆਉਂਦੀਆਂ ਲੋਕਾਂ ਨੂੰ।
ਡਿਊਟੀ ਲੱਗੀ ਉਹਨਾਂ ਦੀ ਇਹੀ ਹੁੰਦੀ ਆ ਕਿ ਜਿਹੜਾ ਪੈਸਾ ਦਿੱਤਾ ਲੋਕਾਂ ਨੂੰ ਉਹ ਇਕੱਠਾ ਕਰਨਾ ਹੁੰਦਾ ਵਾ, ਤਾਂ ਚਿੱਠੀਆਂ ਦਿੰਦੇ ਫਿਰਦੇ, ਤਾਂ ਹੀ ਡਿਊਟੀਆਂ ਲੱਗੀਆਂ ਹੁੰਦੀਆਂ ਉਹਨਾਂ ਦੀਆਂ।
ਤੁਹਾਨੂੰ ਮੈਂ ਕਿੰਨੀ ਕੁ ਵਾਰ ਸਮਝਾਵਾਂ ਵੀ ਤੁਹਾਨੂੰ ਕਹਿ ਜਦੋਂ ਮਾਫ ਨਾ ਹੁਣ ਮੰਨਾਂ ਵੀ ਹੁਣ ਵੀ ਉੱਥੇ ਇੱਕ ਵੱਡੀ ਹੋਰ ਗੱਲ ਸੁਣ ਲਾ। ਚਿੱਠੀ ਆਈ ਆ ਤੇ ਮੈਨੂੰ ਨਹੀਂ ਕਹਿ ਸਕਦਾ ਵੀ ਚਿੱਠੀ ਆਈ ਹੈ, ਉਹ ਜਾ ਕੇ ਤੇ ਮਨਜੋਤ ਨੂੰ ਜਾ ਕੇ ਉੱਥੇ ਨਾਂ ਦੇ ਕੇ ਆਇਆ ਸੀ।
ਤੇ ਤੁਸੀਂ ਮੇਰੀ ਇਹ ਗੱਲ ਸੁਣੋ ਵੀ ਤੁਸੀਂ ਉਹਨਾਂ ਦੀ ਗੱਲ ਸੁਣਦੇ ਆ ਵੀ ਉਹ ਤੁਹਾਨੂੰ ਵਾਰ-ਵਾਰ ਆਣ ਕੇ ਕਹਿਣ, ਉਹਨਾਂ ਨੇ ਬੇਇੱਜ਼ਤੀ ਕਰਾਉਣੀ ਆ ਆਪਦੀ?
ਇਹ ਚ ਬੇਇੱਜ਼ਤੀ ਕਿਹੜੀ ਗੱਲ ਆ, ਜੇ ਆਪ ਬੁਲਾ ਨਹੀਂ ਸਕਦਾ ਮੈਨੂੰ?
ਉਹ ਬੁਲਾ ਲੈਣ ਤੁਹਾਨੂੰ, ਉਹ ਵੱਡੇ ਹੋ ਕੇ ਤੁਹਾਨੂੰ ਬੁਲਾ ਲੈਣ, ਤੁਸੀਂ ਛੋਟੇ ਹੋ ਕੇ ਉਹਨਾਂ ਨੂੰ ਨਹੀਂ ਬੁਲਾ ਸਕਦੇ ਹੈਗੇ।
ਤੇ
ਤੁਸੀਂ ਕਦੀ ਨਹੀਂ, ਤੁਸੀਂ ਕਦੀ ਜ਼ਬਾਨ ਸਾਂਝੀ ਕੀਤੀ ਉਹਨਾਂ ਨਾਲ?
ਜੇ ਮੈਥੋਂ ਹੁੰਦਾ ਤਾਂ ਮੈਂ ਬੋਲਦਾ ਨਾ, ਮੇਰੇ ਤੋਂ ਮੂੰਹ ਪਰੇ ਨੂੰ ਕਰਕੇ ਲੰਘ ਜਾਂਦਾ।
ਜੇ ਹੁਣ ਹੀ ਤੁਹਾਨੂੰ ਮੰਨੇ ਨੇ ਕਹਿ ਦਿੱਤਾ ਵਾ ਤੇ ਤੁਸੀਂ ਜਾ ਕੇ ਭਰਾ ਨਾਲ ਸਲਾਹ ਕਰੋ ਵੀ ਕਿੱਦਾਂ ਕਰਜ਼ਾ ਲਾਹੁਣਾ ਆਪਾਂ।
ਕਰਜ਼ਾ, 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 ਕਰਜ਼ਾ ਹੋਈ ਪਈ ਇੱਥੇ। ਤੁਹਾਨੂੰ ਜਦੋਂ ਕਿਹਾ ਮਾਫ ਕਰ ਦੇਣਾ ਸਰਕਾਰ ਨੇ, ਸਾਲ ਨੂੰ ਇਲੈਕਸ਼ਨ ਅਗਲੇ ਕਰ ਦੇਣਾ ਮਾਫ।
ਇੰਨਾ ਚਿਰ ਹੋ ਗਿਆ, ਉਦੋਂ ਤੇ ਮਾਫ ਨਹੀਂ ਹੋਇਆ, ਉਹ ਤੇ ਵਿਆਜ ਨੂੰ ਵਿਆਜ ਪਈ ਜਾਣ ਡਿਆ ਵਾ। ਉਦੋਂ ਦੀ ਜਿੱਦ ਤੇ ਹੀ ਆ ਨਾ ਵੀ ਮਾਫ ਹੋ ਜਾਣਾ ਵਾ। ਹੁਣ ਜਦੋਂ ਨਿਲਾਮੀ ਹੋਈ ਸਾਰੇ ਪਿੰਡ ਨੇ ਵੇਖਣਾ ਵਾ।
ਐਵੇਂ ਨਿਲਾਮੀ ਹੋ ਜੂਗੀ?
ਕੀ ਫਾਇਦਾ ਕਮਾਈਆਂ ਕਰਨ ਦਾ? ਅਭੀ ਤੁਸੀਂ ਇੱਥੇ ਬਾਹਰ ਘੁੰਮੀ ਜਾਂਦੇ ਵੀ ਹਾਂ ਮੈਂ ਪ੍ਰਾਪਰਟੀ ਡੀਲਰ ਦਾ ਕੰਮ ਕਰਨ ਡਿਆ ਵਾਂ, ਉਹ ਉਹਦੇ ਆ ਤੇ ਉਹਦੇ ਵਿਚਾਰਾ ਦੁਬਈ ਵਿਚਾਰਾ ਚਲੇ ਗਿਆ ਵਾ, ਉਹ ਉੱਥੇ ਕਮਾਈ ਕਰਨ ਡਿਆ ਵਾ ਤੇ ਮਗਰੋਂ ਥਾਣੀ ਪੈਲੀ ਦੀ ਕੁਰਕੀ ਹੋ ਗਈ ਤੇ ਫਿਰ ਵੇਂਹਦੇ ਰਿਹੋ।
ਐਵੇਂ ਕੁਰਕੀ ਹੋ ਜੂ ਪੈਲੀ, ਏਦਾਂ ਕਰਦੇ
ਇੰਨੀ ਪੈਲੀਆਂ ਜਿਹੜੀਆਂ ਨਾ ਕਮਾਈਆਂ ਕਰਕੇ ਪੈਲੀਆਂ ਖਰੀਦੀਆਂ ਨਹੀਂ ਜਾਂਦੀਆਂ ਫਿਰ।
ਖਰੀਦੀ ਆ
ਜਿਹੜੀ ਹੁਣ ਜੱਦੀ ਪੁਸ਼ਤੀ ਮਿਲੀ ਉਹ ਤੇ ਘੱਟੋ ਘੱਟ ਸਾਂਭ ਲਓ।
ਮਾਤਾ ਕਿੱਥੇ ਗਈ?
ਮੰਮੀ ਉਧਰ ਹੀ ਗਏ, ਹੁਣ ਸਲਾਹ ਕਰਨ ਗਏ ਵਾ ਵੀ ਕਿੱਦਾਂ ਹੁਣ ਲਾਹੁਣਾ, ਕੀ ਕਰਨਾ ਵਾ।
ਸ਼ਾਬਾਸ਼, ਹੁਣ ਉਧਰ ਤੋਰਤਾ ਉਹਨੂੰ, ਜਾ ਸਲਾਹ ਕਰ ਲੈ ਜਾ ਕੇ।
ਤੇ ਸਲਾਹ ਉਹਨਾਂ ਨੇ ਕਰਨੀ, ਤੁਸੀਂ ਤੇ ਕਰਨੀ ਨਹੀਂ ਤੇ ਫਿਰ ਉਹਨੇ ਵਿਚਾਰੇ ਨੇ ਤੇ ਕਰਨੀ ਆ ਨਾ।
ਕਰਨੀ, ਉਹਦਾ ਨਹੀਂ, ਤੁਹਾਡੇ ਟੱਬਰ ਨੂੰ ਸਾਰੇ ਨੂੰ ਕੀ ਹੋਇਆ? ਉਹੋ ਜਿਹਾ ਉਹ ਵਾ ਜਿਹੜਾ ਤੁਹਾਡੇ ਮਗਰ ਲਾਇਆ ਆ। ਕੌਣ ਚਿੱਠੀ ਦੇ ਗਿਆ ਤੈਨੂੰ?
ਮੈਨੂੰ ਦੀਦੀ ਫੜਾ ਕੇ ਗਏ ਸੀਗੇ।
ਚਿੱਠੀ ਫੜਾ ਕੇ ਗਏ ਚਿੱਠੀ।
ਤੁਸੀਂ ਏਦਾਂ ਕਰੋ, ਅਜੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ ਹੈਗਾ, ਪੈਸੇ ਤੁਹਾਡੇ ਕੋਲ ਵੀ ਚਾਰ ਹੈਗੇ ਆ ਤੇ ਉਹਨਾਂ ਕੋਲ ਵੀ ਹੈਗੇ ਆ, ਤੇ ਬਹਿ ਕੇ ਤੇ ਸਲਾਹ ਕਰਕੇ ਤੇ ਕਰਜ਼ਾ ਜਿਹੜਾ ਵਾ ਥੋੜਾ ਬਹੁਤ ਤੇ ਲਾਹੋ, ਜਿੰਨਾ ਰਹਿ ਜਾਊਗਾ ਫਿਰ ਕਿਸ਼ਤਾਂ ਨਾਲ ਕਰ ਲਿਓ।
ਜੇ ਪੈਸੇ ਹੈਗੇ ਆ ਤੇ ਪੈਸੇ ਮੁਫਤ ਐਵੇਂ ਦੇ ਦੇਣੇ, ਗੌਰਮੈਂਟ ਨੂੰ ਦੇ ਦੇਣੇ ਆ, ਉਹ ਗੌਰਮੈਂਟ ਤਾਂ ਮਾਫ ਕਰ ਦੇਣੇ ਆ।
ਮਾਫ ਨਹੀਂ ਜੇ ਹੋਣੇ, ਇਹ ਨਹੀਂ ਮਾਫ ਹੋਣੇ ਹੈਗੇ।
ਇਹ ਬੜਾ ਮਾਫ।
ਜਾ ਕੇ ਤੇ ਕਰੋ ਸਲਾਹ।
ਤੁਸੀਂ ਕਰ ਲਓ, ਬੈਦ ਨਹੀਂ ਕਰਨੀ।
ਇਹ ਸਲਾਹ ਕਰਨੀ ਪੈਣੀ ਆ।
ਆਹ, ਤੁਹਾਂ ਕਰਜ਼ਾ ਕਰਜ਼ਾ ਕੀਤਾ, ਮੈਂ ਜਦੋਂ ਮੈਂ ਕਿਹਾ ਮਾਫ ਹੋਣਾ, ਫਿਰ ਆਪੇ ਕਰ ਲਓ, ਜੋ ਕਰਨਾ ਤੁਹਾਡੇ ਕੋਲ ਹੁੰਦਾ ਕਰ ਲਓ। ਤੂੰ ਵੀ ਚੱਲ ਜਾ।
ਤੇ ਫਿਰ ਜਦੋਂ ਨਿਲਾਮੀ ਹੋਈ ਤੇ ਕਿੱਥੇ ਮੂੰਹ ਦੇਣਾ ਜੇ?
ਨਹੀਂ ਹੁੰਦੀ ਨਿਲਾਮੀ।
ਆ ਫਿਰ ਆਪਣੀਆਂ ਪੈਲੀਆਂ ਦੇ ਵਿੱਚ ਕੋਈ ਦੂਜਾ ਤੁਰਿਆ ਫਿਰੂਗਾ, ਫਿਰ ਲੋਕਾਂ ਨੇ ਹੱਸਣਾ ਜੇ ਤੁਹਾਡੇ ਤੇ।
ਹੱਸਣਾ, ਐਵੇਂ ਹੱਸਣਾ ਲੋਕਾਂ ਨੇ। ਕਰਜ਼ਾ ਕਰਜ਼ਾ ਲਈ।
ਸੁਣਨੀ ਤਾਂ ਹੋਈ ਨਾ ਕਿਸੇ ਦੀ। ਇਹਨਾਂ ਕਾਰਨਾਂ ਦੇ ਨਾਲ ਕਰਜ਼ਾ ਸਿਰ ਤੇ ਚੜ੍ਹ ਗਿਆ। ਨਹੀਂ ਤੇ ਲੋਕ ਲੱਥਣ ਲੱਗਦਾ ਤੇ ਲੱਥ ਹੀ ਜਾਣਾ ਸੀ। ਲਾਹੁਣ ਦਾ ਤਾਂ ਸੋਚਿਆ ਹੀ ਨਹੀਂ ਕਿਸੇ ਨੇ।